Masavi ਕੀ ਹੁੰਦਾ ਜੀ?
Masavi ਹੁੰਦੀ ਹੈ ਜਦੋਂ ਮਰੱਬਾਬੰਦੀ ਹੁੰਦੀ ਹੈ ਨਾ, ਮਰੱਬਾਬੰਦੀ ਦੇ ਟਾਈਮ ਮਰੱਬੇ ਬਣੇ ਹੋਏ ਹੁੰਦੇ ਨੇ।
ਠੀਕ ਹੈ ਸਰ।
ਪੱਚੀ ਕਿੱਲਿਆਂ ਦਾ ਇੱਕ ਮਰੱਬਾ ਹੁੰਦਾ, ਉਹਦੇ ਵਿੱਚ ਪੱਚੀਆਂ ਨੂੰ ਨੰਬਰ ਦਿੱਤੇ ਹੁੰਦੇ ਨੇ।
ਜੀ। ਅੱਛਾ ਜੀ।
ਉਹ ਜਾਣੀ ਕਿ ਇੱਕ ਕਾਗਜ਼ ਤੇ ਜਾਂ ਕੱਪੜੇ ਦੇ ਉੱਤੇ ਕਾਗਜ਼ ਲਾ ਕੇ ਜਾਣੀ ਕਿ ਉਹਦੇ ਉੱਤੇ ਤਿਆਰ ਕੀਤਾ ਹੁੰਦਾ ਹੈ। ਜਿਹੜੀ Masavi ਹੈ ਇਹ ਜਾਣੀ ਕਿ ਨਕਸ਼ਿਆਂ ਦਾ ਮੇਨ ਰਿਕਾਰਡ ਹੋ ਗਿਆ ਮਰੱਬਾਬੰਦੀ ਸੈਮੇ ਦਾ, ਉਸ ਤੋਂ ਹੀ ਨਕਸ਼ੇ ਤਿਆਰ ਹੁੰਦੇ ਨੇ।
ਅੱਛਾ ਜੀ। ਠੀਕ ਹੈ ਜੀ। ਠੀਕ ਆ।
ਜਿਹੜੇ ਨਕਸ਼ੇ ਨੇ ਬਾਅਦ ਚ ਪਟਵਾਰੀ ਲਵੇ ਨਕਸ਼ੇ ਹੁੰਦੇ ਨੇ ਨਾ, ਇਹ Masavi ਤੋਂ ਤਿਆਰ ਕੀਤੇ ਜਾਂਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ।
Masavi ਹੈ ਜਿਹੜੀ ਜਾਣੀ ਕਿ ਇੱਕ ਕਾਗਜ਼ ਹੁੰਦੇ ਨੇ, ਵੱਖਰੇ ਵੱਖਰੇ ਟੁਕੜੇ ਹੁੰਦੇ ਨੇ, ਉਹ ਉਹਨਾਂ ਤੇ ਤਿਆਰ ਹੋਈ ਹੋਈ ਹੁੰਦੀ ਹੈ।
ਠੀਕ ਆ।
ਉਸ ਤੋਂ Masavi ਤੋਂ ਹੀ ਨਕਸ਼ਾ ਤਿਆਰ ਬਣੀ ਹੋਈ ਹੁੰਦੀ ਹੈ, ਉਹਦੇ ਉੱਤੇ ਮਰੱਬੇ ਬਣੇ ਹੁੰਦੇ ਨੇ। ਉਹ 'ਚ ਜਾਣੀ ਕਿ ਪਿੰਡ ਦੇ ਹਿਸਾਬ ਨਾਲ ਜਾਣੀ ਕਿ ਵੀਹ ਪੇਜਾਂ ਤੇ ਜਾਂ ਚਾਲੀ ਪੇਜਾਂ ਤੇ, ਵੱਡੇ ਪਿੰਡ ਦੇ ਚਾਲੀ ਪੇਜਾਂ ਤੇ ਜਾਂ ਉਸ ਮਰੱਬਿਆਂ ਦੇ ਹਿਸਾਬ ਨਾਲ ਬਣੀ ਹੋਈ ਹੁੰਦੀ ਹੈ।
ਅੱਛਾ ਜੀ। ਹਾਂ ਹਾਂ ਹਾਂ। ਠੀਕ ਹੈ ਜੀ, ਠੀਕ ਆ।
ਉਹਨੂੰ Masavi ਕਿਹਾ ਜਾਂਦਾ। ਜਾਣੀ ਕਿ ਮੇਨ ਰਿਕਾਰਡ ਹੈ ਜਿਹੜਾ, ਨਕਸ਼ੇ ਤੇ ਗਲਤ ਹੋ ਸਕਦਾ, Masavi ਤੇ ਕੋਈ ਚੀਜ਼ ਗਲਤ ਨਹੀਂ ਹੁੰਦੀ।
ਅੱਛਾ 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 ਜੀ।
ਨਕਸ਼ੇ ਤੇ ਕਈ ਵਾਰੀ ਨਕਸ਼ਾ ਤਿਆਰ ਕਰਨ ਵਾਲੇ ਤੋਂ ਕੋਈ ਗਲਤੀ ਲਿਖੀ ਜਾਂਦੀ ਹੈ, ਜਾਣੀ ਕਿ ਜੇ ਕੋਈ ਗਲਤ ਹੋਵੇ ਤਾਂ ਉਹਨੂੰ ਤਸੱਲੀ ਕਰਨ ਵਾਸਤੇ Masavi.
ਹਾਂ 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 ਹਾਂ। ਆ ਵੀ ਉਹ ਪੱਕਾ ਰਿਕਾਰਡ ਆਪਾਂ ਕਹਿ ਦਈਏ ਵੀ ਲੱਠੇ ਦਾ ਪੱਕਾ।
ਆਹ ਪੱਕਾ ਰਿਕਾਰਡ ਹੈ, ਹਾਂ, ਮਰੱਬਾਬੰਦੀ ਦੇ ਟਾਈਮ ਤਿਆਰ ਕੀਤਾ ਹੋਇਆ ਪੱਕਾ ਰਿਕਾਰਡ ਹੈ ਜੀ।
ਹੂੰ ਹੂੰ। ਵੀ ਜਿਹੜੀ ਲਾਲ ਲਕੀਰ ਆ ਉਹਦੀ ਫ਼ਰਦ ਵੀ ਨਿਕਲਦੀ ਆ ਕਿ ਨਹੀਂ?
ਫ਼ਰਦ ਨਿਕਲਦੇ ਉਹਦੀ ਆਬਾਦੀ ਦੇ ਦਾ ਰਕਬਾ ਹੁੰਦਾ ਹੈ।
ਅੱਛਾ ਜੀ।
ਹਾਂ, ਆਬਾਦੀ ਦੇ, ਆਬਾਦੀ ਮਤਲਬ ਆਬਾਦੀ ਆ ਗਿਆ, ਦੇ ਦਾ ਮਤਲਬ ਹੁੰਦਾ ਪਿੰਡ, ਪਿੰਡ ਦੀ ਆਬਾਦੀ ਹੈ ਜਿਹੜੀ ਉਹਦਾ ਰਕਬਾ ਹੈ ਉਹ।
ਹਾਂਜੀ। ਹਾਂ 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 ਹਾਂ। ਠੀਕ ਆ ਜੀ, ਠੀਕ ਆ।
ਕੁੱਲ ਰਕਬੇ ਦਾ ਨੰਬਰ ਹੁੰਦਾ ਹੈ ਜਮਾਬੰਦੀ 'ਚ, ਨਕਲ ਉਹਦੀ ਲੈ ਸਕਦੇ ਪਰ ਉਹ ਕਿਸੇ ਦੇ ਨਾਂ ਨਹੀਂ ਹੈਗੀ।
ਅੱਛਾ ਜੀ। ਅੱਛਾ, ਉਹ ਨਾਂ ਨਹੀਂ ਗਸਦੀ ਹੈਗੀ।
ਹਾਂ, ਆਬਾਦੀ ਦੇ ਹੀ ਲਿਖਿਆ ਹੋਇਆ ਹੁੰਦਾ ਸਰ।
ਅੱਛਾ, ਆਬਾਦੀ ਦੇ ਸ਼ਬਦ ਨਾਲ ਇਕੱਠਾ ਹੋਊਗਾ ਇਹ।
ਹਾਂ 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 ਹਾਂ, ਆਬਾਦੀ ਦੇ ਪਿੰਡ ਦਾ ਰਕਬਾ ਬਸ, ਟੋਟਲ ਕਿੰਨਾ ਰਕਬਾ, ਸਪੋਜ਼ ਕਰੋ ਆਪਣੀ ਦਸ ਕਿੱਲਿਆਂ 'ਚ ਬਣੀ ਹੋਈ ਹੈ ਜਾਂ ਦੋ ਕਿੱਲਿਆਂ 'ਚ ਬਣੀ ਹੋਈ ਹੈ ਆਬਾਦੀ, ਉਹਦਾ ਰਕਬਾ ਆਪਾਂ ਨੂੰ ਮਿਲ ਜੂਗਾ ਵੀ ਕਿੰਨਾ ਰਕਬਾ ਇਹ।
ਠੀਕ। ਹੂੰ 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 ਹੂੰ। ਹਾਂਜੀ ਹਾਂ। ਠੀਕ।
ਤੋਂ ਪਹਿਲਾ ਖਾਤਾ ਹੈ, ਇਹਦੇ ਵਿੱਚ ਖੇਵਟ ਨੰਬਰ ਹੁੰਦੇ ਨੇ।
ਅੱਛਾ ਜੀ।
ਉਸ ਤੋਂ ਬਾਅਦ ਦੋ ਨੰਬਰ ਖਾਤਾ, ਇਹਦੇ ਵਿੱਚ ਖਾਤਾ ਕਾਸਤ ਦੇ ਵਿੱਚ ਜਿਹੜੇ ਇੰਦਰਾਜ ਆਈ ਜਾਂਦੇ ਨੇ ਉਹਨਾਂ ਨੂੰ ਖਾਤਾ ਨੰਬਰ ਕਿਹਾ ਜਾਂਦਾ, ਉਹ ਖਾਤਾ ਨੰਬਰ ਹੁੰਦੇ ਨੇ।
ਹਾਂਜੀ ਹਾਂ। ਠੀਕ ਹੈ ਜੀ।
ਆਹ ਆ ਗਿਆ ਮਾਲਕੀ ਦਾ ਵੇਰਵਾ, ਇਹਦੇ ਵਿੱਚ ਜਿੰਨੇ ਵੀ ਖੇਵਟ ਦੇ ਵਿੱਚ ਮਾਲਕ ਨੇ ਉਹਨਾਂ ਦੇ ਹਿੱਸੇ ਦਰਜ ਹੁੰਦੇ ਨੇ ਵੀ ਕਿਹੜੇ ਮਾਲਕ ਦਾ ਕਿੰਨਾ ਕਿੰਨਾ ਹਿੱਸਾ ਹੈ।
ਠੀਕ ਹੈ ਜੀ।
ਇਹ ਆ ਗਿਆ ਕਾਸ਼ਤਕਾਰ ਦਾ ਖਾਤਾ। ਜੇ ਸਪੋਜ਼ ਕਰੋ ਇਹ 'ਚ ਵੀਹ ਮਾਲਕ ਨੇ, ਵੀਹ ਮਾਲਕ ਅੱਡ ਅੱਡ ਖੇਤੀ ਕਰਦੇ ਨੇ, ਅੱਡ ਅੱਡ ਗਿਰਦੌਰੀਆਂ ਨੇ, ਤਾਂ ਇੱਥੇ ਆ ਜੂਗਾ ਵੇਰਵਾ ਵੀ ਫਲਾਣਾ ਸਿੰਘ ਹਿੱਸੇਦਾਰ ਕਾਸ਼ਤਕਾਰ ਤੇ ਉਹਦੇ ਆਹ ਨੰਬਰ ਖਸਰਾ ਨੇ, ਉਹਦਾ ਜੋੜ ਆ ਜੂਗਾ, ਇਹਨੂੰ ਖਾਤਾ ਕਹਿ ਦਿੰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਆ।
Jamabandi ਦੇ ਵਿੱਚ ਮਾਲਕੀ ਦਾ ਪੂਰਾ ਵੇਰਵਾ ਹੁੰਦਾ, ਉਹ ਤੇ ਕੀ ਲੋਨ ਲਿਆ ਕੀ ਨਹੀਂ ਲਿਆ। ਜੇ ਹੁਣ ਉਸ ਤੋਂ ਬਾਅਦ ਇੰਤਕਾਲਾਂ ਦਾ ਵੇਰਵਾ, ਜਿਵੇਂ ਆਹ ਇੰਤਕਾਲਾਂ ਦੀ ਤਫਸੀਲ ਹੈ ਜੀ, ਇਹ Jamabandi ਦੇ ਵਿੱਚ ਜਿਹੜੇ ਪਿਛਲੇ intkal ਸੀ ਪੰਜ ਸਾਲਾਂ 'ਚ, ਉਹ ਇੰਤਕਾਲਾਂ ਦਾ ਵੇਰਵਾ ਵੀ ਇਹਨਾਂ ਦਾ ਅਮਲ ਕੀਤਾ ਗਿਆ, ਤੇ ਜਿਹੜੇ ਹੁਣ ਗਾਹਾਂ ਇਸ Jamabandi ਤੋਂ ਬਾਅਦ intkal ਹੋਣਗੇ ਉਹਨਾਂ ਦੇ ਇੱਥੇ ਨੋਟ ਆਈ ਜਾਊਗਾ ਜੀ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ, ਮੰਨ ਲਓ ਕਿਸੇ ਨੇ ਕੋਈ ਜ਼ਮੀਨ ਵੇਚਤੀ, ਲੈ ਲਈ, ਕੁਛ ਵੀ ਕਰ ਲੈਣਾ ਜੋ।
ਹਾਂ, ਲੋਨ ਲੈ ਲਿਆ, ਵੇਚਤੀ, ਜਾਂ ਉਹ 'ਤੇ ਕੋਈ ਕੁਰਕੀ ਹੋ ਗਈ, ਜਾਂ ਅਦਾਲਤ ਦੇ ਹੁਕਮ ਨਾਲ ਕੋਈ ਰੋਕ ਲੱਗ ਗਈ ਜਾਂ ਰੋਕ ਹਟਾਈ ਗਈ, ਉਹਦੇ ਵੇਰਵੇ ਆ ਜਾਣਗੇ।
ਹਾਂ। ਹਾਂਜੀ ਹਾਂ।
ਨਵੀਂ Jamabandi ਜੇ ਵੇਰਵੇ ਕੋਈ ਨੋਟ ਹਟਾਏ ਗਏ ਨੇ ਤਾਂ ਉਹ ਵਿੱਚੋਂ ਛੱਡੇ ਜਾਣਗੇ ਜੀ, ਤੇ ਜੇ ਕਿਸੇ ਨੇ ਲੋਨ ਲੈਣ ਤਾਂ ਉਹ ਨਵੇਂ ਨੋਟ ਆ ਜਾਣਗੇ ਜੀ, ਜੇ ਕਿਸੇ ਨੇ ਬੈ ਕਰਤੀ ਤਾਂ ਉਹ ਉਹਦਾ ਦਾ ਅਮਲ ਆ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਹੋਰ ਹੈ ਵਾਹੁੰਦਾ ਬੀਜਦਾ ਜਿਹੜਾ ਮੌਕੇ ਤੇ, ਤਾਂ ਉਹ ਤਹਿਸੀਲਦਾਰ ਦੇ ਕੇਸ ਪਾ ਕੇ ਹੀ ਵੀ ਗਿਰਦਾਵਰੀ ਕਰਾ ਸਕਦਾ ਜੇ ਬੰਦੇ ਨਹੀਂ ਸਹਿਮਤ ਹੈਗੇ।
ਹਾਂਜੀ ਹਾਂ। ਅੱਛਾ ਜੀ। ਠੀਕ ਆ।
ਉਹ ਤਾਂ ਗਿਰਦਾਵਰੀ ਉਹਦੇ ਨਾਲ ਹੋ ਜਾਂਦੀ ਹੈ, ਮੌਕਾ ਦੇਖ ਕੇ ਤਹਿਸੀਲਦਾਰ ਸਾਹਿਬ ਪਹਿਲਾਂ ਸੰਮਣ ਕੱਢਣਗੇ, ਜਾਣੀ ਕਿ ਉਹਨਾਂ ਦਾ ਆਪਦਾ ਪ੍ਰੋਸੈਸ ਹੈ ਜਿਹੜਾ ਵੱਖਰਾ, ਉਹਦੇ ਹਿਸਾਬ ਨਾਲ ਫੈਸਲੇ ਹੋ ਜਾਂਦੇ ਨੇ।
ਹਾਂ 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 ਹਾਂ। ਠੀਕ ਹੈ ਜੀ, ਠੀਕ ਠੀਕ। ਸੋ ਸ਼ੁਕਰੀਆ, ਮਿਹਰਬਾਨੀ। ਸੋ ਦੋਸਤੋ, ਕਮੈਂਟ ਕਰਕੇ ਦੱਸਣਾ ਜਾਣਕਾਰੀ ਕਿੱਦਾਂ ਲੱਗੀ। ਬਾਈ ਕਹਿੰਦਾ ਕਹਿੰਦਾ ਰਜਿਸਟਰੀ ਮੇਰੀ ਗੁੰਮ ਹੋ ਗਈ ਪਰ ਇੰਤਕਾਲ ਨਹੀਂ ਹੋਇਆ।
ਤੇ ਉਹਦਾ ਰਿਕਾਰਡ ਅਸੀਂ ਕਿੱਥੋਂ ਸਾਨੂੰ ਮਿਲੂਗਾ ਜੀ?
ਹਾਂ, ਉਹਦਾ ਰਿਕਾਰਡ ਅਸੀਂ ਜਿਹੜੀ ਰਜਿਸਟਰੀ ਆਪਣੀ ਹੋਈ ਹੋਈ ਹੈ ਨਾ ਜੀ, ਉਹਦੀ ਨਕਲ ਤਹਿਸੀਲਦਾਰ ਦੇ ਰਜਿਸਟਰਾਰ ਦਫ਼ਤਰ ਚੋਂ ਆਪਾਂ ਲੈ ਸਕਦੇ ਹਾਂ।
ਹਾਂਜੀ। ਅੱਛਾ ਜੀ।
ਰਜਿਸਟਰੀ ਦੀ ਨਕਲ ਲੈਣ ਤੋਂ ਬਾਅਦ ਫਿਰ ਆਪਾਂ, ਵੈਸੇ ਤਾਂ ਇਹਦੀ ਕਾਪੀ ਵੀ ਜਾਂਦੀ ਹੈ ਪਟਵਾਰੀ ਲਵੇ।
ਅੱਛਾ ਜੀ।
ਹੁਣ ਤਾਂ ਪਟਵਾਰੀ ਵੈਸੇ ਉਹ ਕਾਪੀਆਂ ਦੇ ਆਧਾਰ ਤੇ ਹੀ ਇੰਤਕਾਲ ਦਰਜ ਹੋ ਜਾਂਦਾ ਹੈ, ਪਰੰਤੂ ਆਪਾਂ ਨੇ ਉਹ ਰਜਿਸਟਰੀ ਦੀ ਨਕਲ ਵੀ ਆਪਾਂ ਪ੍ਰਾਪਤ ਕਰ ਸਕਦੇ ਹਾਂ, ਜੇ ਗੁੰਮ ਹੋ ਗਈ ਤਾਂ ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਠੀਕ ਆ। ਇੱਕ ਬਾਈ ਕਹਿੰਦਾ ਵੀ ਹਿੱਸੇਦਾਰ ਸਾਡੇ ਤਿੰਨ ਨੇ, ਉਹਦੇ ਵਿੱਚੋਂ ਦੋ ਤਾਂ ਰਾਜੀ ਨੇ ਤਕਸੀਮ ਕਰਾਉਣ ਤੇ, ਪਰ ਇੱਕ ਰਾਜੀ ਨਹੀਂ, ਇਹਦਾ ਕੀ ਹੱਲ ਹੋ ਸਕਦਾ ਹੈ?
ਜੇ ਨਹੀਂ, ਇਹਦਾ ਹੱਲ ਇਹੀ ਹੈ, ਜੇ ਤਾਂ ਬੰਦੇ ਸਹਿਮਤ ਨੇ ਤਾਂ ਤਾਂ ਉਹਦੀ ਖਾਨਗੀ ਤਕਸੀਮ ਹੋ ਜਾਂਦੀ ਹੈ।
ਠੀਕ ਹੈ ਜੀ।
ਪਟਵਾਰੀ ਲਵੇ ਜਾਓ, ਪਟਵਾਰੀ ਲਵੇ ਕਰਾਰਨਾਮਾ ਲਿਖ ਕੇ ਦੇ ਦਿਓ ਵੀ ਆਹ ਨੰਬਰ ਮੈਂ ਪਾਉਂਦਾ, ਆਹ ਫਲਾਣਾ ਪਾਉਂਦਾ, ਆਹ ਫਲਾਣਾ ਪਾਉਂਦਾ, ਉਹਦੇ ਹਿਸਾਬ ਨਾਲ ਹੀ ਪਟਵਾਰੀ ਨੇ ਤਕਸੀਮ ਦਾ ਇੰਤਕਾਲ ਦਰਜ ਕਰ ਦੇਣਾ।
ਹਾਂਜੀ। ਠੀਕ ਹੈ ਜੀ।
ਜੇ ਬੰਦਾ ਨਹੀਂ ਸਹਿਮਤ, ਇੱਕ ਵੀ ਬੰਦਾ ਸਹਿਮਤ ਨਹੀਂ ਵੀਹ ਬੰਦਿਆਂ ਚੋਂ ਸਪੋਜ਼ ਕਰ ਲਓ, ਤਾਂ ਉਹਦੀ ਤਕਸੀਮ ਖਾਨਗੀ ਨਹੀਂ ਹੋ ਸਕਦੀ।
ਹਾਂਜੀ ਹਾਂ।
ਤਹਿਸੀਲਦਾਰ ਦੇ ਕੇਸ ਪਾ ਕੇ ਇਕੱਲਾ ਬੰਦਾ ਵੀ ਤਕਸੀਮ ਕਰਾ ਸਕਦਾ, ਦੋ ਬੰਦੇ ਵੀ ਕਰਾ ਸਕਦੇ ਨੇ ਵੀਹਾਂ ਚੋਂ, ਤਾਂ ਉਹਨਾਂ ਦਾ ਦੋਵਾਂ ਦਾ ਟੱਕ ਬਣ ਜੂ।
ਹਾਂਜੀ ਹਾਂ।
ਜੇ ਦੋ ਕੇਸ ਪਾਉਣਗੇ, ਅਠਾਰਾਂ ਦਾ ਸਾਂਝਾ ਰਹਿ ਜੂਗਾ।
ਠੀਕ ਹੈ ਜੀ।
ਤਕਸੀਮ ਦੇ ਵਿੱਚ ਉਹ ਆਪਾਂ ਤਹਿਸੀਲਦਾਰ ਦੇ ਕੇਸ ਪਾ ਕੇ ਕਰਾ ਸਕਦੇ ਆ, ਖਾਨਗੀ ਨਹੀਂ ਹੋ ਸਕਦੀ।
ਠੀਕ ਹੈ ਜੀ, ਠੀਕ ਆ। ਪਰ ਫਿਰ ਵੀ ਤੁਹਾਡਾ ਕੋਈ ਸਵਾਲ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਉਹਦੀ ਵੀਡੀਓ ਅਸੀਂ ਅਗਲੀ ਜਦੋਂ ਵੀ ਸਮਾਂ ਮਿਲਦਾ ਅਸੀਂ ਅੱਗੇ ਲੈ ਕੇ ਆਵਾਂਗੇ ਤੁਹਾਡੇ ਕਮੈਂਟਾਂ ਦੀ ਵੀਡੀਓ। ਸੋ ਸਮਾਂ ਦੇਣ ਦੇ ਲਈ ਸ਼ੁਕਰੀਆ, ਮਿਹਰਬਾਨੀ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਕਰਦੇ ਹਾਂ ਸਰ ਇੱਕ ਵਾਰ ਫਿਰ ਤੋਂ, ਸ਼ੁਕਰੀਆ ਜੀ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਉਹ ਅਸਲ 'ਚ ਇਹ ਮਰੱਬਾ ਤੇ ਖਸਰਾ ਅਸਲ 'ਚ ਹੁੰਦਾ ਕਿਹਾ ਕਿਹਨੂੰ ਜਾਂਦਾ ਹੁੰਦਾ?
ਇਹ ਮੁਰੱਬਾਬੰਦੀ ਜਦੋਂ ਹੋਈ ਆ, ਉਸ ਤੋਂ ਪਹਿਲਾਂ ਜਿਹੜੇ ਖੇਤ ਸੀਗੇ ਉਹ ਟੇਢੇ ਵਿੰਗੇ ਸੀ, ਟੱਕ ਕੋਈ ਕਿਸੇ ਦਾ ਕਿਤੇ, ਕਿਸੇ ਦਾ ਕਿਵੇਂ, ਇੱਕ ਬੰਦੇ ਦੇ ਮਤਲਬ ਟੁਕੜਿਆਂ 'ਚ ਜ਼ਮੀਨਾਂ ਸੀ।
ਹਾਂਜੀ। ਠੀਕ। ਹੂੰ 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 ਹੂੰ
ਮੁਰੱਬਾਬੰਦੀ ਵੇਲੇ ਸਰਕਾਰ ਨੇ ਸੋਚਿਆ ਵੀ ਮੁਰੱਬਾਬੰਦੀ ਕਰਕੇ ਇਹ ਇਹਨਾਂ ਦੀਆਂ ਸ਼ੇਪ ਆ ਜਿਹੜੀ ਖੇਤਾਂ ਦੀ, ਉਹ ਸਿੱਧੀ ਕੀਤੀ ਜਾਵੇ।
ਹੂੰ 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 ਠੀਕ ਆ।
ਪਹਿਲਾਂ ਸਾਰੀਆਂ ਜ਼ਮੀਨਾਂ ਇਹ ਇਕੱਠੀਆਂ ਕਰ ਲਈਆਂ ਮਾਲਕਾਂ ਦੀਆਂ, ਲਿਖ ਕੇ ਜੋ ਸਕੀਮ ਬਣੀ ਉਸ ਟਾਈਮ 'ਤੇ ਕੀਮਤਾਂ ਪਾ ਕੇ ਵੀ ਕਿਹੜੇ ਬੰਦੇ ਦੀ ਜ਼ਮੀਨ ਇੰਨੇ ਪੈਸਿਆਂ ਦੀ ਆ, ਇਹ ਬੰਦੇ ਦੀ ਇੰਨੇ ਪੈਸਿਆਂ ਦੀ ਆ।
ਹੂੰ ਬਿਲਕੁਲ ਠੀਕ ਠੀਕ ਆ। ਹੂੰ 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 ਹਾਂ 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 ਬਿਲਕੁਲ।
ਉਹ ਜ਼ਮੀਨਾਂ ਨੂੰ ਫਿਰ ਉਦੋਂ ਉਸ ਮੁਤਾਬਕ ਕਹਿਤਾ ਤਾ ਭਾਈ ਕਿੱਥੇ ਲੈਣੀ ਹੈ ਜ਼ਮੀਨ, ਠੀਕ ਆ।
ਅੱਛਾ ਜੀ, ਠੀਕ ਆ।
ਜੇ ਉਹਨੇ ਉਹ ਜਿਵੇਂ ਦਸ ਰੁਪਏ ਦੀ ਕੀਮਤ ਆ ਤੁਹਾਡੀ, ਤੁਹਾਨੂੰ ਦਸ ਰੁਪਏ ਕੀਮਤ 'ਚ ਆਪਾਂ ਨੇ ਦੇਣੀ ਆ ਜ਼ਮੀਨ।
ਹਾਂ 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 ਠੀਕ ਆ।
ਜੇ ਤੁਸੀਂ ਸਸਤੀ ਕੀਮਤ ਵਾਲੀ ਲਾਓਗੇ ਤਾਂ ਵੱਧ ਆ ਜੂਗੀ, ਜੇ ਵਧੀਆ ਕੀਮਤ ਵਾਲੀ ਲਾਓਗੇ ਤਾਂ ਉਹ ਘੱਟ ਆਊਗੀ।
ਵੱਧ ਆ ਜੂਗੀ, ਘੱਟ ਆਊਗੀ।
ਉਸ ਟਾਈਮ 'ਤੇ ਜ਼ਮੀਨਾਂ ਜਿਹੜੀਆਂ ਮਾਲਕਾਂ ਦੇ ਨਾਮ 'ਤੇ ਕਰਤੀਆਂ ਸੀ, ਉਦੋਂ ਇਹਨਾਂ ਨੂੰ ਨੰਬਰ ਦਿੱਤੇ ਗਏ ਸੀ।
ਠੀਕ ਆ।
ਇਹ ਇਹ ਸਿੱਧੀਆਂ ਸ਼ੇਪਾਂ ਉਦੋਂ ਬਣਾਈਆਂ ਨੇ।
ਠੀਕ ਆ। ਠੀਕ ਆ ਜੀ, ਠੀਕ।
ਰਸਤੇ ਪਹਿਲਾਂ ਵਿੰਗੇ ਟੇਢੇ ਹੁੰਦੇ ਸੀ, ਹੁਣ ਇਹ ਸਿੱਧੇ ਮੁਰੱਬਾਬੰਦੀ ਵੇਲੇ ਕੀਤੇ ਨੇ।
ਹਾਂ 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 ਠੀਕ ਠੀਕ ਆ।
ਇਹ ਮਸਤੀਲਾਂ ਦਾ ਮਤਲਬ ਇਹ ਆ ਵੀ ਮੁਰੱਬਾਬੰਦੀ ਕਰਕੇ ਸ਼ੇਪ ਸਿੱਧੀ ਦੇ ਕੇ ਖੇਤਾਂ ਨੂੰ ਉਦੋਂ ਨੰਬਰ ਦਿੱਤੇ ਗਏ ਨੇ, ਸਾਰੀ ਵੰਡੀ ਗਈ।
ਠੀਕ ਆ। ਮਤਲਬ ਜਦੋਂ ਸਾਰੀ ਚੀਜ਼ ਵੰਡੀ ਗਈ, ਹਰੇਕ ਦਾ ਜਿਹਦਾ ਹਿੱਸਾ ਸੀ ਉਹਨੂੰ ਦਿੱਤਾ ਗਿਆ, ਉਦੋਂ ਉਹਨੂੰ ਮੁਰੱਬਾ ਨਾਮ ਧਰਤਾ ਇੱਕ।
ਹਾਂਜੀ ਹਾਂ ਹਾਂ ਮੁਰੱਬਾ ਇਹ ਹੱਦਬੰਦੀ ਵੇਲੇ ਇਹਨੂੰ ਹੱਦਬਸਤ ਨੰਬਰ ਦਿੱਤਾ ਗਿਆ ਪਿੰਡ ਨੂੰ, ਜਿਵੇਂ ਇਹਦਾ ਹੱਦਬਸਤ ਨੰਬਰ ਤਿੰਨ ਆ।
ਠੀਕ ਆ। ਹਾਂਜੀ ਹਾਂ ਹਾਂ
ਹਰੇਕ ਪਿੰਡਾਂ ਨੂੰ ਅਲੱਗ-ਅਲੱਗ ਹੱਦਬਸਤ ਨੰਬਰ ਦਾ ਮਤਲਬ ਇਹ ਹੁੰਦਾ ਵੀ ਪਿੰਡ ਦਾ ਨੰਬਰ, ਇਹ ਕੀਲਾ ਨੰਬਰ ਨੇ।
ਠੀਕ ਹੈ ਜੀ। ਇਹ ਇਹ ਖਸਰਾ ਬਾਈ, ਜੇ ਪੁਰਾਣਾ ਰਿਕਾਰਡ ਆਪਾਂ ਨੇ ਠੀਕ ਕਰਵਾਉਣਾ ਹੋਵੇ ਤਾਂ ਉਹਦੀ ਜਿਹੜਾ ਆਪਾਂ ਬੇਨਤੀ ਪੱਤਰ ਆ ਉਹ ਕਿੱਥੇ ਦੇ ਸਕਦੇ ਆ?
ਹਾਂਜੀ, ਪੁਰਾਣਾ ਰਿਕਾਰਡ ਤਾਂ ਜਾਣੀ ਕਿ ਜਿਹੜੀ ਕੋਈ ਪੁਰਾਣੀ ਕੋਈ ਗਲਤੀ ਹੋਈ ਹੋਈ ਹੈ ਨਾ ਜੀ, ਉਹ ਹਾਲੀਆ ਰਿਕਾਰਡ 'ਚ ਹੀ ਐਂਟਰੀ ਹੋਊਗੀ, ਉਹ 'ਚ ਵੇਰਵਾ ਦਿੱਤਾ ਜਾਊਗਾ, ਫਰਦ ਬਦਰ ਬਣਦੀ ਹੈ ਵੀ ਫਲਾਣੀ ਜਮਬੰਦੀ 'ਚ ਇਹ ਗਲਤੀ ਸੀ, ਫਲਾਣੀ ਜਮਬੰਦੀ ਉਦੋਂ ਪਹਿਲਾਂ ਇਹ ਠੀਕ ਚੱਲੇ ਆ ਰਹੀ ਸੀ, ਵੀ ਹੁਣ ਜਾਣੀ ਕਿ ਹਾਲੀਆ ਜਮਬੰਦੀ 'ਚ ਆਹ ਰਿਕਾਰਡ ਨੂੰ ਆਹ ਸਮਝਿਆ ਜਾਵੇ।
ਹਾਂਜੀ। ਠੀਕ ਆ। ਠੀਕ ਆ। ਠੀਕ ਆ। ਠੀਕ
ਉਹ ਅੰਦਰਾਜ ਹੈ ਜਿਹੜਾ ਜਾਣੀ ਕਿ ਉਹ ਹੁਣ ਹਾਲੀਆ ਰਿਕਾਰਡ 'ਚ ਆਉਂਦਾ, ਪੁਰਾਣੇ ਰਿਕਾਰਡ 'ਚ ਕੋਈ ਐਂਟਰੀ ਤੋਂ ਬਾਅਦ ਚੇਂਜ ਨਹੀਂ ਹੋ ਸਕਦੀ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਕਿਸੇ ਬਾਈ ਦਾ ਹੋਰ ਸਵਾਲ ਸੀ, ਵੈਸੇ ਚਲੋ ਕਈਆਂ ਨੇ ਉਹਦੇ ਉੱਪਰ ਜਵਾਬ ਸਵਾਲ ਵੀ ਕਰੇ ਕਮੈਂਟਾਂ ਦੇ ਵਿੱਚ।
ਹਾਂਜੀ ਹਾਂਜੀ।
ਆਪਾਂ ਕਿਸੇ ਨੂੰ ਜ਼ਮੀਨ ਠੇਕੇ ਤੇ ਦੇ ਦਿੰਦੇ ਜੀ, ਕਹਿੰਦੇ ਜੇ ਬੰਦੇ ਨੂੰ ਲੌਂਗ ਟਾਈਮ ਲਈ ਠੇਕੇ ਤੇ ਦੇ ਦਈਏ, ਜਿਵੇਂ ਆਪਾਂ ਦੁਕਾਨਾਂ ਕਿਰਾਏ ਤੇ ਦੇ ਦਿੰਦੇ ਹਾਂ, ਕਹਿੰਦੇ ਜੇ ਬੰਦਾ ਪੰਦਰਾਂ ਵੀਹ ਸਾਲ ਬਾਅਦ ਜੀ ਉੱਥੇ ਮਾਲਕ ਸਮਝਣ ਲੱਗ ਜਾਂਦੇ ਨੇ ਆਪਣੇ ਆਪ ਨੂੰ, ਵੀ ਇਦਾਂ ਦਾ ਕੋਈ ਜ਼ਮੀਨ ਵੀ ਠੇ- ਠੇਕੇ ਵਾਲੀ ਜ਼ਮੀਨ ਦਾ ਵੀ ਕੋਈ ਫਾਇਦਾ?
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਨਹੀਂ, ਇਹ ਹੁਣ ਨਹੀਂ ਹੈਗਾ ਜੀ, ਪਹਿਲਾਂ ਇਹ ਹੁੰਦਾ ਸੀ, ਪਹਿਲਾਂ ਮਜਾਰੇ ਹੁੰਦੇ ਸੀ ਜੀ, ਜ਼ਮੀਨਾਂ ਹੁੰਦੀਆਂ ਸੀ ਲੋਕਾਂ ਦੇ ਵੀ, ਸਰਦਾਰਾਂ ਦੀਆਂ ਮਾਲਕੀਆਂ ਹੁੰਦੀਆਂ ਸੀ, ਉਹਨਾਂ ਦੇ ਮਜਾਰੇ ਹੁੰਦੇ ਸੀ।
ਅੱਛਾ ਜੀ। ਹਾਂਜੀ ਹਾਂ। ਠੀਕ ਹੈ ਜੀ।
ਮਜਾਰਿਆਂ ਨਾਲ ਇਹ ਗਿਰਦੌਰੀਆਂ ਹੁੰਦੀਆਂ ਸੀ ਵੀ ਇਹ ਬਟਾਈ ਦਿੰਦੇ ਨੇ ਜਾਂ ਠੇਕਾ ਦਿੰਦੇ ਨੇ, ਉਹਦੇ ਬੇਸ ਤੇ ਹੁੰਦੀਆਂ ਸੀ, ਜਾਂ ਜਾਣੀ ਕਿ ਨਜਾਇਜ਼ ਕਬਜ਼ ਹੁੰਦੇ ਸੀ, ਉਹਦੇ ਹਿਸਾਬ ਨਾਲ ਪਹਿਲਾਂ ਗਿਰਦੌਰੀਆਂ ਹੁੰਦੀਆਂ ਸੀ।
ਠੀਕ ਆ। ਹਾਂ ਹਾਂ ਹਾਂ। ਹੂੰ ਹੂੰ। ਠੀਕ ਆ।
ਹੁਣ ਤਕਰੀਬਨ ਇਹ ਚੀਜ਼ 'ਚ ਹੈ ਨਹੀਂ ਜੀ, ਪਹਿਲਾਂ ਹੁੰਦੀਆਂ ਸੀ ਪੁਰਾਣੇ ਟਾਈਮਾਂ 'ਚ।
ਅੱਛਾ ਜੀ।
ਹਾਂਜੀ
ਇੱਕ ਤੁਸੀਂ ਗਿਰਦਾਵਰੀ ਸ਼ਬਦ ਵਰਤਿਆ, ਮਤਲਬ ਅਸਲ 'ਚ ਉਹਦਾ ਮਤਲਬ ਕੀ ਹੁੰਦਾ ਜੀ?
ਹਾਂਜੀ ਹਾਂਜੀ। ਗਿਰਦਾਵਰੀ ਹੈ ਜਿਹੜੀ, ਜਾਣੀ ਕਿ ਕਾਸ਼ਤਕਾਰ ਹੈ, ਜਿਹੜਾ ਬੰਦਾ ਜ਼ਮੀਨ ਨੂੰ ਕਾਸ਼ਤ ਕਰ ਰਿਹਾ, ਵਾਹ ਰਿਹਾ ਜੀ, ਉਸ ਦੇ ਨਾਂ ਜਿਹੜੀ ਗਿਰਦਾਵਰੀ ਹੁੰਦੀ ਹੈ ਜੀ, ਉਹ ਕਾਸ਼ਤਕਾਰ ਦੇ ਨਾਂ ਗਿਰਦਾਵਰੀ ਹੁੰਦਾ, ਉਹਨੂੰ ਗਿਰਦਾਵਰੀ ਕਿਹਾ ਜਾਂਦਾ।
ਅੱਛਾ ਜੀ। ਹੂੰ। ਇੱਕ ਥੋੜ੍ਹਾ ਜਿਹਾ ਉਰੇ ਸਮਝਾ ਸਕਦੇ ਜਿਵੇਂ ਆਹ ਕਾਸ਼ਤਕਾਰ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਹੁੰਦੀ ਹੈ ਜਦੋਂ ਆਪਾਂ ਆਪਦੀ ਫਰਦ ਕਢਾ ਕੇ ਚੈੱਕ ਕਰਨੀ ਆ ਤਾਂ ਨੋਟ ਆ ਜਾਂਦਾ, ਬਰੂਏ ਇੰਤਕਾਲ ਨੰਬਰ ਇੰਨਾ, ਬਰੂਏ ਵਸੀਕਾ ਨੰਬਰ ਇੰਨਾ, ਇਹ ਰਜਿਸਟਰੀ ਦਾ ਨੰਬਰ ਹੋਇਆ ਵੀ ਮਿਤੀ ਇੰਨੀ ਹੋ ਗਈ।
ਠੀਕ
ਇੱਥੇ ਵੱਲੋਂ ਹੋ ਗਿਆ ਵੀ ਕਿਹੜੇ ਬੰਦੇ ਨੇ ਆਪਦਾ ਵੱਲੋਂ ਫਲਾਣਾ ਸਿੰਘ ਫਲਾਣਾ, ਇਹ ਬੰਦਾ ਤਬਦੀਲ ਮਲਕੀਅਤ ਹੈ ਜਿਹੜੀ ਆਪਦੇ ਬਲੱਡ ਰਿਲੇਸ਼ਨ 'ਚ ਕਰਾ ਰਿਹਾ।
ਠੀਕ ਹੈ ਜੀ।
ਇੱਦਾਂ ਲਿਖਿਆ ਬਾਹਕ। ਬਾਹਕ ਦਾ ਮਤਲਬ ਵੀ ਆਹ ਬੰਦਾ ਆਹ ਬੰਦੇ ਦੇ ਨਾਂ 'ਤੇ ਕਰਾ ਰਿਹਾ, ਬਾਹਕ ਤੋਂ ਬਾਅਦ ਵੀ ਇਹਦੇ ਹੱਕ 'ਚ ਕਰਾ ਰਿਹਾ, ਇੱਦਾਂ ਪੜ੍ਹਿਆ ਜਾਂਦਾ ਇਹ ਨੋਟ।
ਠੀਕ ਆ। ਠੀਕ ਆ ਬਾਈ।
ਠੀਕ ਆ। ਬਾ ਹਿੱਸਾ ਬਰਾਬਰ, ਇਹਦਾ ਮਤਲਬ ਇਹ ਵੀ ਦੋ ਬੰਦਿਆਂ ਦੇ ਨਾਂ 'ਤੇ ਕਰਾਇਆ, ਵੀ ਬਰਾਬਰ ਬਰਾਬਰ ਹਿੱਸਾ ਕਰਾਇਆ।
ਠੀਕ ਠੀਕ ਆ।
ਤਬਦੀਲ ਮਲਕੀਅਤ ਹੋਇਆ ਇੰਤਕਾਲ ਮਨਜ਼ੂਰ ਹੈ ਜੀ।
ਠੀਕ ਵੀਰੇ।
ਇੱਥੋਂ ਕਲੀਅਰ ਹੈ, ਸੈਟਿਸਫਾਈ ਹੋਣਾ ਚਾਹੀਦਾ ਬੰਦੇ ਨੂੰ ਵੀ ਜਦੋਂ ਆਹ ਸ਼ਬਦ ਲਿਖਿਆ ਗਿਆ।
ਹੂੰ। ਠੀਕ, ਇ- ਇੰਤਕਾਲ ਮਨਜ਼ੂਰ ਆ।
ਇੰਤਕਾਲ ਮਨਜ਼ੂਰ ਦਾ ਮਤਲਬ ਇਹ ਆ ਵੀ ਸਾਰਾ ਕੰਮ ਆ ਜਿਹੜਾ ਫਾਈਨਲ ਹੋ ਗਿਆ, ਪਟਵਾਰੀ ਨੇ ਦਰਜ ਕਰਤਾ ਇੰਤਕਾਲ ਅਤੇ ਕਾਨੂੰਗੋ ਨੇ ਮੁਕਾਬਲਾ ਕਰਨ ਤੋਂ ਬਾਅਦ ਤਹਿਸੀਲਦਾਰ ਸਾਹਿਬ ਨੇ ਮਨਜ਼ੂਰ ਕਰਤਾ।
ਠੀਕ ਆ ਮੈਂ।
ਜਦੋਂ ਮਨਜ਼ੂਰ ਲਿਖਿਆ ਗਿਆ, ਜਿੰਨਾ ਚਿਰ ਇਹ ਮਨਜ਼ੂਰ ਨਹੀਂ ਲਿਖਿਆ ਜਾਂਦਾ ਉਨਾ ਚਿਰ ਉਹ ਕੰਪਲੀਟ ਨਹੀਂ ਹੈਗਾ।
ਠੀਕ ਆ। ਹਾਂਜੀ।
ਕਈ ਵਾਰੀ ਮੁਕਾਬਲੇ ਦੇ ਉਹ 'ਚ ਪਿਆ ਰਹਿੰਦਾ, ਉਦੋਂ ਮੁਕਾਬ ਉਹ ਤੋਂ ਆਪਣੇ ਕਾਨੂੰਗੋ ਸਾਹਿਬ ਕੋਲ ਪੈਂਡਿੰਗ ਹੁੰਦਾ।
ਠੀਕ ਆ। ਹਾਂਜੀ ਹਾਂ।
ਜਦੋਂ ਮਨਜ਼ੂਰ ਲਿਖਿਆ ਗਿਆ ਇਹਦਾ ਮਤਲਬ ਫਾਈਨਲ ਆ। ਆ ਮਨਜ਼ੂਰ ਸ਼ਬਦ ਦੇਖਣਾ ਜ਼ਰੂਰੀ ਆ।
ਠੀਕ ਵੀਰੇ। ਮੈਂ ਵੀ
ਹੱਕ ਤੋਂ ਬਾਅਦ ਜਿਹੜੇ ਬੰਦੇ ਦੇ ਨਾਮ ਹੋਣਗੇ ਉਹਨਾਂ ਦੇ ਨਾਮ 'ਤੇ ਮਨਜ਼ੂਰ ਹੋ ਗਿਆ।
ਹੂੰ ਹਾਂ, ਉਹਨਾਂ ਦੇ ਨਾਂ 'ਤੇ।
ਜਿਹੜਾ ਵੱਲੋਂ ਵਾਲਾ ਬੰਦਾ ਸੀ ਇਹ ਇੱਥੋਂ ਡਿਲੀਟ ਹੋ ਜੂ, ਉਹਦਾ ਉਹਨਾਂ ਹਿੱਸਾ ਜਿੰਨਾ ਉਹਨੇ ਕਰਾਤਾ, ਆਹ ਨਵਾਂ ਬੰਦਾ ਜਿਹੜਾ ਉਹ ਆ ਜੂ।
ਠੀਕ ਆ।
ਇੰਤਕਾਲ ਭਾਵੇਂ ਬੈ ਦਾ ਹੋਵੇ, ਭਾਵੇਂ ਵਿਰਾਸਤ ਦਾ ਹੋਵੇ, ਭਾਵੇਂ ਤਬਦੀਲ, ਉਹਦਾ ਲਿਖਿਆ ਨੋਟ ਇੱਦਾਂ ਹੀ ਹੁੰਦਾ। ਇਹ ਮਨਜ਼ੂਰ ਸ਼ਬਦ ਜ਼ਰੂਰ ਦੇਖਣਾ।
ਉਹ ਕਹਿੰਦੇ ਵੀ ਅਸੀਂ ਨੇ ਪਲਾਟ ਲਿਆ ਇੱਕ, ਤੇ ਜਿਹੜੇ ਨੰਬਰਾਂ ਦੀ ਸਾਨੂੰ ਪਲਾਟ ਦੀ ਰਜਿਸਟਰੀ ਹੋਈ ਆ, ਉਹਦਾ ਕੋਈ ਹੋਰ ਮਤਲਬ ਰਿਸ਼ਤੇਦਾਰ ਕਹਿੰਦਾ ਵੀ ਇਹ ਨੰਬਰ ਆ ਜਿਹੜੀ ਤੁਹਾਨੂੰ ਰਜਿਸਟਰੀ ਹੋਊਗੀ ਵੀ ਇਹ ਪਲਾਟ ਇਸ ਜਗ੍ਹਾ ਨਹੀਂ ਹੈਗਾ, ਇਹ ਤਾਂ ਪਲਾਟ ਕਿਸੇ ਹੋਰ ਜਗ੍ਹਾ ਤੇ, ਐਂ ਕੁਛ ਕਦੇ ਹੋ ਜਾਂਦਾ?
ਹਾਂਜੀ। ਇਹ ਐ ਹੁੰਦਾ ਨੇ ਕਈ ਵਾਰੀ ਸਾਈਡਾਂ ਦਾ ਕੋਈ ਹੋਰ ਜਗ੍ਹਾ ਦੀਆਂ ਪਾ ਦਿੰਦੇ ਨੇ ਜੀ ਰਜਿਸਟਰੀ 'ਚ, ਨੰਬਰ ਖਸਰਾ ਰਜਿਸਟਰੀ 'ਚ ਕੋਈ ਹੋਰ ਕਰਾ ਦਿੰਦੇ ਨੇ ਜੀ, ਉਹ ਉਦੋਂ ਫਿਰ ਪ੍ਰੋਬਲਮ ਆਉਂਦੀ ਆਉਂਦੀ ਹੈ ਜੀ।
ਅੱਛਾ ਜੀ। ਠੀਕ ਆ। ਠੀਕ ਆ।
ਇਹ ਜਾਣੀ ਕਿ ਦੇਖਣਾ, ਚੈੱਕ ਕਰਨਾ ਇਹ ਜ਼ਰੂਰੀ ਹੈ ਵੀ ਨੰਬਰ ਖਸਰਾ ਇਹ ਉਹੀ ਹੈ।
ਹਾਂ ਜੀ।
ਇਹ ਪਟਵਾਰੀ ਤੋਂ ਜਾਂ ਕਿਸੇ ਜਿਹੜਾ ਵੀ ਬੰਦਾ ਜਾਣਕਾਰ ਹੈ ਉਹ ਤੋਂ ਚੈੱਕ ਕਰਾਉਣਾ ਜ਼ਰੂਰੀ ਹੈ ਵੀ ਜਿਹੜੇ ਨੰਬਰ ਖਸਰੇ ਦੀ ਆਪਾਂ ਨੂੰ ਰਜਿਸਟਰੀ ਕਰਾ ਰਹੀ ਹੈ ਵੀ ਮੌਕੇ ਤੇ ਪੋਜੈਸ਼ਨ ਉਸੇ ਜਗ੍ਹਾ ਤੇ ਹੀ ਹੈ ਨਾ ਜੀ।
ਠੀਕ ਆ। ਹੂੰ ਹੂੰ। ਠੀਕ ਆ।
ਜੇ ਜਗ੍ਹਾ ਪੋਜੈਸ਼ਨ ਕੋਈ ਹੋਰ ਹੋਵੇ ਤਾਂ ਫਿਰ ਉਹ 'ਚ ਦਿੱਕਤ ਆਉਣੀ ਆਉਣੀ ਹੈ ਜੀ।
ਠੀਕ ਆ ਜੀ। ਠੀਕ ਠੀਕ ਆ। ਇੱਕ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ ਜ਼ਮੀਨ ਜਾਂ ਪਲਾਟ ਖਰੀਦਣ ਤੋਂ ਪਹਿਲਾਂ, ਜਿਵੇਂ ਹੁਣ ਸਾਡੇ ਕੋਲ ਫਰਦ ਆ, ਇਹ ਫਰਦ ਵੀ ਸਾਰਾ ਕੁਝ ਦੱਸਦੀ?
ਫਰਦ 'ਚ ਸਾਰਾ ਕੁਝ ਐਂਟਰੀ ਹੁੰਦੀ ਹੈ ਜੀ। ਫਰਦ 'ਚ ਹੁਣ ਤਾਂ ਆਨਲਾਈਨ ਨਾਲ ਦੀ ਨਾਲ ਐਂਟਰੀ ਹੁੰਦੀ ਹੈ। ਕੋਈ ਵੀ ਤਬਦੀਲੀ ਹੁੰਦੀ ਹੈ ਪਟਵਾਰੀ ਲਈ ਜਾ ਕੇ ਕੋਈ ਵੀ ਰਿਕਾਰਡ 'ਚ ਐਂਟਰੀ ਹੁੰਦੀ ਹੈ ਨਾ ਜੀ, ਉਹ ਨਾਲ ਦੀ ਨਾਲ ਰਿਕਾਰਡ ਚੜ੍ਹ ਜਾਂਦੀ ਹੈ ਹੁਣ ਜੀ ਆਨਲਾਈਨ।
ਠੀਕ ਆ।
ਹੁਣ ਕੋਈ ਦਿੱਕਤ ਨਹੀਂ ਹੈ। ਪਹਿਲਾਂ ਕਈ ਵਾਰੀ ਐਂਟਰੀ ਨਹੀਂ ਹੁੰਦੀ ਸੀ, ਉਹਨਾਂ 'ਚ ਪ੍ਰੋਬਲਮ ਆਉਂਦੀ ਸੀ, ਹੁਣ ਕੋਈ ਐਂਟਰੀ ਵਾਲੀ ਐਡੀ ਪ੍ਰੋਬਲਮ ਨਹੀਂ। ਤੇ ਇੱਥੇ ਮਾਲਕਾਂ ਦੇ ਨਾਂ ਆਉਣਗੇ, ਇਹਨਾਂ ਦੇ ਹਿੱਸੇ ਲਿਖੇ ਹੁੰਦੇ ਨੇ ਬਕਾਇਦਾ ਜੀ।
ਠੀਕ ਹੈ ਜੀ।
ਇੱਥੇ ਕਾਸ਼ਤਕਾਰਾਂ ਦੇ ਨਾਂ ਹੁੰਦੇ ਨੇ।
ਠੀਕ ਆ।
ਇਹ ਜਿਹੜੇ ਖਾਨਾ ਕਾਸ਼ਤ 'ਚ ਜ਼ਮੀਨ ਵਿਕਦੀ ਹੈ ਨਾ ਜੀ, ਉਹ ਇਸ ਕਰਕੇ ਜ਼ਰੂਰੀ ਹੈ ਖਾਨਾ ਕਾਸ਼ਤ ਦਾ ਰਿਕਾਰਡ 'ਚ ਦਰਜ ਕਰਨੀ ਤਾਂ ਕਿ ਇਹਨਾਂ ਸਾਰੇ ਹਿੱਸੇਦਾਰਾਂ ਦਾ ਹਿਸਾਬ ਰੱਖਿਆ ਜਾਵੇ ਜੀ।
ਠੀਕ ਆ, ਜਿਵੇਂ ਹੁਣ ਕਾਸ਼ਤਕਾਰ ਖਾਨੇ ਵਿੱਚ ਆਹ ਨੌ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਇਹ ਫਿਰ ਆਪਾਂ ਪਹਿਲਾਂ ਇੱਥੋਂ ਹਿੱਸਾ ਕੱਢਾਂਗੇ ਉਹਦਾ ਟੋਟਲ ਜੀ ਇੱਕ ਬੰਦੇ ਦਾ ਜੀ।
ਹਾਂਜੀ ਹਾਂ।
ਉਸ ਤੋਂ ਬਾਅਦ ਉਹਦਾ ਦੇਖਾਂਗੇ ਉਹਨੇ ਖਾਨਾ ਕਾਸ਼ਤ 'ਚ ਕਿੰਨਾ ਕਿੰਨਾ ਰਕਬਾ ਵੇਚਿਆ ਹੋਇਆ, ਉਹ ਰਕਬਾ ਉਹਦਾ ਘਟਾਇਆ ਜਾਊਗਾ ਜੀ।
ਜ਼ਮੀਨ ਖਰੀਦ ਲਈ ਪਰ ਉਹਦਾ ਇੰਤਕਾਲ ਨਹੀਂ ਹੋਇਆ, ਉਹਦਾ ਕਾਰਨ ਕੀ ਹੋ ਸਕਦਾ ਹੈ?
ਇੰਤਕਾਲ ਨਾ ਹੋਣ ਦਾ ਕਾਰਨ ਇਹ ਹੋ ਸਕਦਾ ਜੀ ਕਈ ਵਾਰੀ ਵੀ ਉਹ ਬੰਦੇ ਨੇ ਪਹਿਲਾਂ ਜ਼ਮੀਨ ਵੇਚਤੀ ਹੋਵੇ ਤੇ ਰਜਿਸਟਰੀਆਂ ਦੋ ਕਰਾ ਗਿਆ ਹੋਵੇ ਇੱਕੋ ਡੇਟ 'ਚ। ਇੱਕ ਪਹਿਲੀ ਜਿਹੜੀ ਰਜਿਸਟਰੀ ਪਟਵਾਰੀ ਲਈ ਵਗ ਗਈ, ਉਹਦਾ ਇੰਤਕਾਲ ਹੋ ਗਿਆ ਜੀ।
ਠੀਕ ਆ।
ਤੇ ਉਸ ਤੋਂ ਬਾਅਦ ਜਿਹੜੀ ਦੂਜੀ, ਜਦੋਂ ਉਹਦੀ ਮਾਲਕੀ ਨਹੀਂ ਬਚੀ, ਦੂਜੀ ਰਜਿਸਟਰੀ ਦਾ ਇੰਤਕਾਲ ਕਿੱਥੋਂ ਹੋਊਗਾ ਜੀ?
ਹਾਂ ਹਾਂ।
ਰਜਿਸਟਰੀ ਨਾ ਹੋਣ ਦਾ ਕਾਰਨ ਇਹ ਵੀ ਹੋ ਸਕਦਾ ਹੈ।
ਠੀਕ ਆ।
ਇੰਤਕਾਲ ਨਾ ਹੋਣ ਦਾ ਇੰਤਕਾਲ ਨਾ ਹੋਣ ਦਾ ਕਾਰਨ ਇਹ ਵੀ ਹੋ ਸਕਦਾ ਹੈ ਬੰਦੇ ਨੇ ਲੋਨ ਲਿਆ ਹੋਇਆ ਹੈ, ਦੱਸਿਆ ਨਹੀਂ ਮਾਲਕ ਨੂੰ, ਜਾਂ ਉਹ ਤੇ ਜਮਨ ਦੀ ਤੇ ਨੋਟ ਆਉਣ ਤੋਂ ਰਹਿ ਗਿਆ ਕਿਤੇ।
ਠੀਕ ਆ। ਠੀਕ ਹੈ ਜੀ।
ਜਦੋਂ ਇੰਤਕਾਲ ਕਰਾਉਣ ਗਏ ਉਸ ਟਾਈਮ ਪਟਵਾਰੀ ਨੂੰ ਪਤਾ ਲੱਗਿਆ ਵੀ ਤੇ ਲੋਨ ਲਿਆ ਹੋਇਆ ਹੈ, ਤਾਂ ਵੀ ਨਹੀਂ ਇੰਤਕਾਲ ਹੁੰਦਾ।
ਹਾਂ ਹਾਂ ਹਾਂ। ਠੀਕ।
ਜਾਂ ਕੋਈ ਕੋਰਟ ਵੱਲੋਂ ਸਟੇ ਹੋ ਜੇ ਤਾਂ ਨਹੀਂ ਇੰਤਕਾਲ ਹੁੰਦਾ।
ਹਾਂਜੀ
ਹੋਰ ਤਾਂ ਨਾ ਹੋਣ ਦਾ ਕੋਈ ਕਾਰਨ ਨਹੀਂ ਹੈ ਜੀ।
ਠੀਕ ਆ ਜੀ, ਠੀਕ ਆ।
ਹੀਵਾ ਇੰਤਕਾਲ, ਜੇ ਕਿਸੇ ਨੇ ਕੋਈ ਚੀਜ਼ ਦਾਨ ਕਰਤੀ, ਦਾਨ ਨੂੰ ਹੀਵਾ ਕਿਹਾ ਜਾਂਦਾ, ਇਹ ਜਾਣੀ ਕਿ ਉਰਦੂ ਜਾਂ ਫਾਰਸੀ ਦੇ ਸ਼ਬਦ ਨੇ।
ਹਾਂਜੀ। ਠੀਕ ਹੈ ਜੀ।
ਦਾਨ ਕਰਨਾ ਜਾਣੀ ਕਿ ਕਿਸੇ ਨੂੰ ਜ਼ਮੀਨ ਦਾਨ ਕਰਤੀ, ਉਹ ਹੀਵੇ ਨਾਮੇ ਦਾ ਇੰਤਕਾਲ ਹੁੰਦਾ ਹੈ।
ਠੀਕ ਆ।
ਉਹ ਹੀਵੇ ਨਾਮੇ ਦੀ ਰਜਿਸਟਰੀ ਹੁੰਦੀ ਹੈ, ਬੈ ਵਾਂਗੂ ਉਸ ਤੇ ਸਟਾਂਪ ਲੱਗਦਾ ਜੀ। ਜਿਸ ਤਰ੍ਹਾਂ ਜਿੰਨਾ ਸਟਾਂਪ ਬੈ ਤੇ ਲੱਗਦਾ ਉਨੀ ਸਟਾਂਪ ਲੱਗਦਾ। ਇਹ ਚ ਆਪਾਂ ਨੂੰ ਰਕਮ ਨਹੀਂ ਸ਼ੋਅ ਕਰਨੀ ਪੈਂਦੀ।
ਅੱਛਾ ਜੀ।
ਵੀ ਰਕਮ ਜਦੋਂ ਆਪਾਂ ਲਈ ਨਹੀਂ, ਕੁਝ ਦਾਨ ਦਿੱਤੀ ਹੈ ਤਾਂ ਰਕਮ ਦੀ ਸ਼ੋਅ ਕਰਨ ਦੀ ਲੋੜ ਨਹੀਂ, ਪਰ ਉਹ ਤੇ ਸਟਾਂਪ ਉਨੀ ਲੱਗਣਾ ਜਿੰਨਾ ਬੈ ਤੇ ਲੱਗਦਾ।
ਠੀਕ ਹੈ ਜੀ, ਠੀਕ ਆ। ਇਹ ਆਪਾਂ ਉੱਥੇ ਕਹਿ ਸਕਦੇ ਜਿਵੇਂ ਕੋਈ ਬੰਦਾ ਧਾਰਮਿਕ ਸਥਾਨ ਨੂੰ
ਹਾਂ, ਧਾਰਮਿਕ ਗਊਸ਼ਾਲਾ ਨੂੰ ਦਾਨ ਕਰਤੀ, ਉੱਥੇ ਫਿਰ ਹੀਵੇ ਨਾਮੇ ਦੀ ਰਜਿਸਟਰੀ ਹੋਊਗੀ।
ਠੀਕ ਆ।
ਕਿਸੇ ਮੰਦਿਰ ਨੂੰ ਦਾਨ ਕਰਤੀ, ਕਿਸੇ ਗੁਰਦੁਆਰਾ ਸਾਹਿਬ ਨੂੰ ਦਾਨ ਕਰਤੀ, ਉਹਨਾਂ ਚੀਜ਼ਾਂ 'ਚ ਫਿਰ ਹੀਵੇ ਨਾਮੇ ਦੀ ਰਜਿਸਟਰੀ ਹੁੰਦੀ ਹੈ ਜਦੋਂ ਕੋਈ ਦਾਨ ਕਰਦਾ।
ਹਾਂਜੀ ਹਾਂ ਹਾਂ। ਠੀਕ ਹੈ, ਮਤਲਬ ਉੱਥੇ ਸ਼ਬਦ ਹੀ ਵਰਤਿਆ ਜਾਂਦਾ ਵੀ
ਹਾਂ, ਹੀਵਾ, ਹੀਵਾ, ਹਾਂ ਜੀ, ਹੀਵੇ ਦੇ ਇੰਤਕਾਲ ਹੋਣਾ, ਜਿਸ ਤਰ੍ਹਾਂ ਬੈ ਦੇ ਇੰਤਕਾਲ ਹੁੰਦੇ ਨੇ, ਗਹਿਣੇ ਦੇ ਇੰਤਕਾਲ ਹੁੰਦੇ, ਇਹ ਇੰਤਕਾਲਾਂ ਦੀ ਕਿਸਮ ਹੈ ਹੀਵਾ ਨਾਮਾ।
ਹਾਂਜੀ ਠੀਕ ਹੈ ਜੀ।
ਦਾਨ ਵਾਲੀ ਚੀਜ਼ ਨੂੰ ਹੀਵਾ ਨਾਮਾ ਕਿਹਾ ਜਾਂਦਾ।
ਸੋ ਸ਼ੁਕਰੀਆ ਸਰ, ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਤੇ ਬਾਕੀ ਦੋਸਤੋ, ਜੇਕਰ ਤੁਹਾਡੇ ਵੀ ਕੋਈ ਹੋਰ ਸਵਾਲ ਨੇ ਜਿੱਦਾਂ ਦੇ ਇਦਾਂ ਦੇ ਅਸੀਂ ਔਖੇ ਔਖੇ ਸ਼ਬਦ ਲੈ ਕੇ ਆਏ ਆ, ਤਾਂ ਇਦਾਂ ਦੇ ਮਤਲਬ ਬਹੁਤ ਸਾਰੇ ਸ਼ਬਦ ਨੇ, ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੁੰਦਾ, ਸ਼ਾਇਦ ਅਸੀਂ ਉਹਨਾਂ ਦੇ ਉੱਪਰ ਵਰਕ ਕਰ ਰਹੇ ਹੋਈਏ। ਤੇ ਜੇਕਰ ਤੁਹਾਡੇ ਵੀ ਕੋਈ ਮਨ ਦੇ ਵਿੱਚ ਇਦਾਂ ਦਾ ਕੋਈ ਸ਼ਬਦ ਹੈਗਾ ਜਾਂ ਕੋਈ ਸਵਾਲ ਆ ਤਾਂ ਸਾਨੂੰ ਕਮੈਂਟ ਕਰਿਓ, ਜਦੋਂ ਵੀ ਸਮਾਂ ਮਿਲਿਆ ਅਸੀਂ ਅੱਗੇ ਉਹ ਵੀਡੀਓ ਲੈ ਕੇ ਆਵਾਂਗੇ। ਸੋ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਸਰ ਧੰਨਵਾਦ।
ਧੰਨਵਾਦ ਜੀ, ਧੰਨਵਾਦ ਬਹੁਤ ਧੰਨਵਾਦ।
ਤੇ ਸਾਰਿਆਂ ਦਾ। ਤੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜੀ ਅਸੀਂ ਜਾਣਕਾਰੀ ਦੇ ਰਹੇ ਨੇ ਸਰ ਆਪਣਾ ਕੀਮਤੀ ਸਮਾਂ ਕੱਢ ਕੇ, ਤਾਂ ਉਹ ਅੱਗੇ ਵੀ ਕੋਈ ਹੋਰ ਜਾਣਕਾਰੀ ਲੈ ਸਕੇ। ਸੋ ਇੱਕ ਵਾਰ ਫਿਰ ਤੋਂ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਪਾਵਰ ਅਟਾਰਨੀ ਕੀ ਹੁੰਦੀ ਹੈ?
ਪਾਵਰ ਅਟਾਰਨੀ ਜਾਣੀ ਕਿ ਜਿਹੜੀ ਹੁੰਦੀ ਹੈ ਮੁਖਤਿਆਰਨਾਮਾ ਹੁੰਦਾ ਜੀ।
ਅੱਛਾ ਜੀ।
ਜਾਣੀ ਕਿ ਆਪਦੀ ਪਾਵਰ ਚੇਂਜ ਕਰ ਦੇਣੀ।
ਹਾਂਜੀ।
ਮੈਂ ਹੁਣ ਮਾਲਕ ਹਾਂ, ਮੈਂ ਜਾਣੀ ਕਿ ਤੁਹਾਨੂੰ ਮੁਖਤਿਆਰਨਾਮਾ ਦੇ ਦਿਆ, ਤੁਹਾਡੇ ਲਈ ਪਾਵਰ ਬਾਕੀ ਮੇਰੀ।
ਹਾਂਜੀ। ਠੀਕ ਆ, ਠੀਕ ਆ।
ਮੁਖਤਿਆਰਨਾਮਾ ਹੁੰਦਾ ਹੈ ਵੀ ਮੈਂ ਵੇਚਣ ਦਾ ਅਧਿਕਾਰ ਤੁਹਾਨੂੰ ਦੇ ਦਿੱਤਾ, ਮੁਖਤਿਆਰਨਾਮਾ ਆਮ ਦੇ ਦਿੱਤਾ, ਹਰ ਇੱਕ ਚੀਜ਼ ਦਾ ਅਧਿਕਾਰ ਦੇ ਦਿੱਤਾ, ਤੁਸੀਂ ਮੇਰੇ ਵੱਲੋਂ ਕੇਸ ਵੀ ਲੜ ਸਕਦੇ ਹੋ।
ਹਾਂ ਹਾਂ ਹਾਂ,
ਇੱਕ ਹੁੰਦਾ ਮੁਖਤਿਆਰਨਾਮਾ ਖਾਸ, ਪਾਵਰ ਅਟਾਰਨੀ ਖਾਸ ਹੁੰਦੀ ਹੈ, ਇੱਕ ਆਮ ਹੁੰਦੀ ਹੈ।
ਠੀਕ ਆ। ਅੱਛਾ ਜੀ, ਠੀਕ ਆ, ਠੀਕ ਆ,
ਆਮ ਤਾਂ ਸਾਰੀਆਂ ਪਾਵਰਾਂ ਵਗ ਜਾਂਦੀਆਂ ਨੇ, ਖਾਸ 'ਚ ਹੁੰਦੀ ਹੈ ਕਿਸੇ ਇੱਕ ਕੰਮ ਵਾਸਤੇ।
ਠੀਕ ਆ। ਵੀ ਇਹ ਮਤਲਬ ਜ਼ਿਆਦਾਤਰ ਉਹ ਲੋਕ ਵਰਤਣ ਜਿਹੜੀ ਜਿਵੇਂ ਫੋਰਨ ਕੰਟਰੀ ਵਾਲੇ ਨੇ।
ਹਾਂ ਹਾਂ, ਫੋਰਨ ਕੰਟਰੀ ਬਾਗੇ ਜਾਂ ਕੋਈ ਬਿਮਾਰ ਹੈ, ਨਹੀਂ ਆ ਸਕਦਾ ਘਰੋਂ, ਉਹ ਮੁਖਤਿਆਰਨਾਮਾ ਘਰੇ ਬੁਲਾ ਕੇ ਕਰਾ ਦਿੰਦੇ ਨੇ।
ਹੂੰ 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 ਹੂੰ
ਉਸ ਤੋਂ ਬਾਅਦ ਉਹਦੀ ਥਾਂ ਤੇ ਉਹ ਕੇਸ ਲੜੀ ਜਾਂਦਾ ਬੰਦਾ, ਕੇਸਾਂ ਤੇ ਜਾਣਾ ਔਖਾ ਹੁੰਦਾ ਕਈ ਵਾਰੀ ਕਿਸੇ ਬੰਦੇ।
ਠੀਕ ਠੀਕ ਆ। ਜੇਕਰ ਜ਼ਮੀਨ ਵੱਧ ਹਿੱਸੇ ਨਾਲੋਂ ਘੱਟ ਹਿੱਸਾ jamabandi ਵਿੱਚ ਆਵੇ ਤਾਂ ਉਸ ਨੂੰ ਠੀਕ ਕਿਵੇਂ ਕਰਵਾਈਏ?
ਵੱਧ ਦੇ ਹਿੱਸੇ ਨਾਲੋਂ ਘੱਟ ਹਿੱਸਾ ਚੜ ਗਿਆ, ਰਜਿਸਟਰੀ ਵੱਧ ਦੀ ਹੋਈ ਹੈ ਤੇ ਹਿੱਸਾ ਘੱਟ ਚੜ ਗਿਆ jamabandi 'ਚ, ਉਹਦੀ ਆਪਾਂ ਪਟ- ਪਟਵਾਰੀ ਲਵੇ ਜਾ ਕੇ ਜੇ ਆਪਣਾ ਇੰਤਕਾਲ ਵੱਧ ਦਾ ਹੋਇਆ, jamabandi 'ਚ ਘੱਟ ਚੜ ਗਿਆ, ਤਾਂ ਉਹਦੀ ਫਰਦ ਬਦਲ ਰਾਹੀਂ ਦਰੁਸਤੀ ਹੋ ਸਕਦੀ।
ਹਾਂਜੀ ਹਾਂ, ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਠੀਕ ਆ।
ਫਰਦ ਬਦਲ ਜੋ ਪਟਵਾਰੀ ਦਰਜ ਕਰੂਗਾ, ਕੰਨ ਕੋ ਮੁਕਾਬਲਾ ਕਰਕੇ ਉਸ ਤੋਂ ਬਾਅਦ ਤਹਿਸੀਲਦਾਰ ਨੇ ਉਹਨੂੰ ਪ੍ਰਵਾਨਗੀ ਦੇ ਦੇਣੀ ਹੈ, ਫਿਰ ਉਹ ਠੀਕ ਹੋ ਸਕਦਾ।
ਹਾਂਜੀ ਹਾਂ, ਠੀਕ ਆ ਜੀ। ਪਲਾਟ ਦੀ ਜੋ ਫਰਦ ਹੁੰਦੀ ਆ, ਉਹ ਵੀ ਜਿਵੇਂ ਅਸੀਂ ਜ਼ਮੀਨ ਦੀ ਕਹਿ ਦਿੰਦੇ ਵੀ ਸਾਡਾ ਜਦੋਂ ਚਾਰ ਸਾਲਾਂ ਬਣਦਾ ਸਾਨੂੰ ਜ਼ਮੀਨ ਦੀ ਫਰਦ ਕਢਾਉਣੀ ਜ਼ਰੂਰੀ ਹੈ। ਜੇ ਅਸੀਂ ਪਲਾਟ ਲਏ ਹੋਏ ਨੇ ਮੰਨ ਲਓ,
ਜੇ ਆਪਾਂ ਨੂੰ ਕੋਈ ਸ਼ੱਕ ਹੈ ਨਾ ਵੀ ਆਪਣੇ ਰਿਕਾਰਡ 'ਚ ਕੋਈ ਗਲਤੀ ਨਾ ਹੋਵੇ ਤਾਂ ਕਢਾ ਲਓ, ਉਹਨੂੰ ਕੋਈ ਜ਼ਰੂਰੀ ਵੀ ਨਹੀਂ ਹੈ।
ਅੱਛਾ, ਨਹੀਂ ਕੋਈ ਜ਼ਰੂਰੀ ਨਹੀਂ ਹੈ। ਇੱਕ ਗੈਰ ਮੁਮਕਿਨ ਆਬਾਦੀ ਜ਼ਮੀਨ ਦੀ ਗਿਰਦਾਵਰੀ ਆਪਣੇ ਨਾਮ ਕਿਵੇਂ ਕਰਵਾ ਸਕਦੇ ਹਾਂ?
ਗੈਰ ਮੁਮਕਿਨ ਦੀ ਨਹੀਂ ਹੋ ਸਕਦੀ ਗਿਰਦਾਵਰੀ, ਸਰਕਲ ਰੈਵਨਿਊ ਅਫਸਰ ਨਹੀਂ ਕਰ ਸਕਦਾ।
ਜੀ ਜੀ ਸਰ,
ਇਹਦੀ ਜੇ ਆਪਾਂ ਨੇ ਗਿਰਦਾਵਰੀ ਕਰਾਉਣੀ ਤਾਂ ਕੋਰਟ 'ਚ ਕੇਸ ਪਾ ਕੇ ਜੱਜ ਦੇ ਕਰਾ ਸਕਦੇ ਹਾਂ ਜੀ, ਗੈਰ ਮੁਮਕਿਨ ਦੀ ਗਿਰਦਾਵਰੀ।
ਜੀ ਠੀਕ ਹੈ ਜੀ। ਇੱਕ ਮਿਣਤੀ ਕੀਤੀ ਗਈ ਜ਼ਮੀਨ ਤੇ ਜੇਕਰ ਕੋਈ ਇਤਰਾਜ਼ ਕਰਦਾ ਹੈ ਤਾਂ ਉਹ ਕਿਵੇਂ ਕਿੱਥੇ ਦਰਜ ਕਰਵਾਇਆ ਜਾ ਸਕਦਾ?
ਜਦੋਂ ਹੁਣ ਕਿਸੇ ਨੇ ਦਰਖਾਸਤ ਦਿੱਤੀ ਨਿਸ਼ਾਨਦੇਹੀ ਦੀ, ਉੱਥੇ ਬੰਦਾ ਇਤਰਾਜ਼ ਕਰਦਾ ਹੈ, ਮੌਕੇ ਮੌਕੇ ਇਤਰਾਜ਼ ਉਹ ਜਦੋਂ ਫਿਰ ਸਰਕਲ ਰੈਵਨਿਊ ਅਫਸਰ ਜਿਹਦੇ ਵੱਲੋਂ ਦਰਖਾਸਤ ਮਾਰਕ ਹੁੰਦੀ ਹੈ ਨਾ, ਉਹ ਨਿਸ਼ਾਨਦੇਹੀ ਨੂੰ ਜਦੋਂ ਪ੍ਰਵਾਨ ਕਰਦਾ ਹੈ, ਜੇ ਉਹਦੇ ਪ੍ਰਵਾਨ ਹੋਣ ਤੋਂ ਪਹਿਲਾਂ ਪਹਿਲਾਂ ਬੰਦਾ ਜਾ ਕੇ ਤਹਿਸੀਲਦਾਰ ਦੇ ਇਤਰਾਜ਼ ਕਰਦੇ ਤਾਂ ਉੱਥੇ ਕਰ ਸਕਦਾ ਹੈ।
ਹਾਂਜੀ ਹਾਂ, ਵੀ ਮੇਰੀ ਘੱਟ ਨਿਕਲਦੀ ਹੈ ਜਾਂ ਵੱਧ ਨਿਕਲਦੀ ਹੈ ਜ਼ਮੀਨ। ਹਾਂਜੀ ਹਾਂਜੀ ਜੀ, ਠੀਕ ਹੈ ਸਰ।
ਜੇ ਉਹਨੂੰ ਕੋਈ ਮਿਣਤੀ ਤੇ ਇਤਰਾਜ਼ ਹੈ ਤਾਂ ਉਹ ਇਤਰਾਜ਼ ਕਰ ਦੂਗਾ।
ਹਾਂ ਹਾਂ ਹਾਂ, ਹਾਂਜੀ,
ਜੇ ਉਹ ਇਤਰਾਜ਼ ਕਰੂਗਾ ਤਾਂ ਦੋ ਕਾਨੂੰਗੋਆਂ ਨੂੰ ਭੇਜ ਸਕਦਾ ਤਹਿਸੀਲਦਾਰ ਵੀ ਇਹ ਜੇ ਉਸ ਦੀ ਨਿਸ਼ਾਨਦੇਹੀ ਗਲਤ ਲੱਗਦੀ, ਉਹ ਤੋਂ ਬਾਅਦ ਦੋ ਕਾਨੂੰਗੋਆਂ ਨੂੰ ਭੇਜ ਸਕਦਾ ਜਾਂ ਕਾਨੂੰਗੋਆਂ ਦਾ ਪੈਨਲ ਬਣਾ ਸਕਦਾ, ਪੈਨਲ ਬਣਾ ਕੇ ਦੋ ਜਾਂ ਤਿੰਨ ਦਾ ਕਾਨੂੰਗੋਆਂ ਦਾ ਪੈਨਲ ਬਣਾ ਕੇ ਫਿਰ ਵੀ ਨਿਸ਼ਾਨਦੇਹੀ ਹੋ ਜਾਂਦੀ ਹੈ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਤਰਾਜ਼ ਉਹਨੂੰ ਪ੍ਰਵਾਨ ਹੋਣ ਤੋਂ ਜਦੋਂ ਉਹ ਜਮ੍ਹਾਂ ਕਰਾਊਗਾ ਕਾਨੂੰਗੋ ਨਿਸ਼ਾਨਦੇਹੀ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਕਰ ਦੇਣਾ ਚਾਹੀਦਾ ਤਾਂ ਕਿ ਜਾਣੀ ਕਿ ਉਹ ਤਹਿਸੀਲਦਾਰ ਸਾਹਿਬ ਨੂੰ ਪ੍ਰਵਾਨ ਨਾ ਕਰਨ।
ਹਾਂਜੀ ਹਾਂ, ਠੀਕ ਹੈ ਜੀ। ਜਦ ਤੇ ਜ਼ਮੀਨ ਦੀ ਮਿਣਤੀ ਕਿਵੇਂ ਕਰਵਾਉਣੀ ਚਾਹੀਦੀ ਆ?
ਮਿੰਤੀ ਤਾਂ ਆਪਾਂ ਨੂੰ ਉਹੀ ਹੈ ਨਾ ਹੱਲ, ਜਾਣੀ ਕਿ ਆਪਣਾ ਜਿਹੜੀ ਜ਼ਮੀਨ ਦੀ ਆਪਾਂ ਫਰਦ ਲਵਾਂਗੇ, ਫਰਦ ਲੈ ਕੇ ਉਹਦੀ ਆਪਾਂ ਨਿਸ਼ਾਨਦੇਹੀ ਦਰਖਾਸਤ ਦੇਵਾਂਗੇ, ਉਹ ਸਰਕਲ ਰੈਵਨਿਊ ਅਫਸਰ ਮਾਰਕ ਕਰੂਗਾ ਕਾਨੂੰਗੋ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਜਦੋਂ ਕਾਨੂੰਗੋ ਲਵੇ ਆ ਗਈ, ਕਾਨੂੰਗੋ ਪਟਵਾਰੀ ਨੂੰ ਪਰਚਾ ਕੱਟੂਗਾ ਇਤਲਾਹ ਵਾਸਤੇ, ਉਹ ਪਟਵਾਰੀ ਰਾਹੀਂ ਇਤਲਾਹ।
ਠੀਕ ਹੈ ਜੀ। ਚਾਰ ਕਨਾਲ ਦਸ ਮਰਲੇ ਹੈ, ਪਰ ਫਰਦ ਦੇ ਦੋ ਕਨਾਲ ਹੀ ਸ਼ੋਅ ਹੁੰਦੀ ਹੈ ਤੇ ਨਾ ਹੀ ਵੇਚੀ ਆ, ਇਹਦੇ ਵਿੱਚ ਮਤਲਬ ਦਿੱਕਤ ਕਿੱਥੇ ਆ ਸਕਦੀ?
ਇਹ 'ਚ ਦਿੱਕਤ ਇਹ ਹੁੰਦੀ ਹੈ ਕਈ ਵਾਰੀ ਪਤਾ ਕੀ ਹੁੰਦਾ, ਜ਼ਮੀਨ ਦੀ ਰਜਿਸਟਰੀ ਤਾਂ ਕਰਾ ਲਈ ਚਾਰ ਕਨਾਲ ਦੀ, ਜਦੋਂ jamabandi ਬਣਦੀ ਹੈ, ਉਹ ਬੰਦੇ ਦੇ ਹਿੱਸੇ 'ਚ ਰਕਬਾ ਘੱਟ ਰਹਿ ਜਾਂਦਾ, ਕਈ ਵਾਰੀ ਬੈ ਕਰ ਜਾਂਦਾ, ਵੱਧ ਕਰ ਗਿਆ ਉਹ, ਪਰੰਤੂ ਜਦੋਂ jamabandi ਬਣਦੀ ਹੈ ਉਸ ਟਾਈਮ ਉਹਦੇ ਹਿੱਸੇ ਤੋਂ ਵੱਧ ਦੇ ਰਕਬੇ ਦਾ ਮਾਲਕ ਨਹੀਂ ਬਣਾਇਆ ਜਾਂਦਾ ਫਿਰ ਕਿਸੇ ਨੂੰ।
ਹਾਂਜੀ, ਹਾਂ ਜੀ ਹਾਂ। ਹਾਂ ਹਾਂ, ਠੀਕ ਹੈ ਜੀ। ਠੀਕ ਹੈ ਜੀ।
ਸਪੋਜ਼ ਕਰੋ ਮੈਨੂੰ ਛੇ ਕਨਾਲ ਜ਼ਮੀਨ ਆਉਂਦੀ ਸੀ, ਦੋ ਕਨਾਲ ਸੋਨੂੰ ਵੇਚਤੀ, ਦੋ ਕਨਾਲ ਹੋਰ ਬੰਦੇ ਨੂੰ ਵੇਚਤੀ, ਉਦੋਂ ਬਾਅਦ ਤਿੰਨ ਕਨਾਲ ਮੈਂ ਹੋਰ ਨੂੰ ਵੇਚ ਗਿਆ, ਆਉਂਦੀ ਤੇ ਮੈਨੂੰ ਛੇ ਵੇਚ ਗਿਆ ਮੈਂ ਸੱਤ, ਉਹ ਤੀਜੇ ਬੰਦੇ ਨੂੰ ਜਿਹੜੀ ਵੇਚੀ ਹੈ ਉੱਥੇ ਉਹਦਾ ਕਨਾਲ ਦਾ ਇੰਤਕਾਲ ਘੱਟ ਹੋਊਗਾ।
ਹਾਂ ਹਾਂ, ਠੀਕ ਹੈ ਜੀ। ਠੀਕ ਆ। ਹਾਂਜੀ। ਸੱਤ। ਹਾਂਜੀ,
ਉਹ ਇਸ ਜਦੋਂ ਇੰਤਕਾਲ ਅਮਲ ਕਰਨ ਲੱਗੇ ਘੱਟ ਹੁੰਦਾ, ਇੰਤਕਾਲ ਉਹਦਾ ਤਿੰਨ ਕਨਾਲ ਦੀ ਹੋ ਗਿਆ, ਪਰੰਤੂ ਅਮਲ ਕਰਨ ਲੱਗੇ ਦੋ ਕਨਾਲ ਦੀ ਹੋਊਗਾ।
ਠੀਕ ਆ। ਹਾਂ ਹਾਂ, ਠੀਕ ਆ।
ਉਹ ਤਾਂ ਕਰਕੇ ਕਈ ਵਾਰੀ ਇਸ ਇਸ ਕਾਰਨ ਕਰਕੇ ਘੱਟ ਜਾਂਦੀ ਹੈ ਜ਼ਮੀਨ।
ਠੀਕ ਆ। ਮਤਲਬ ਅਸਲ 'ਚ ਕਾਗਜ਼ੀ ਕਾਰਵਾਈ 'ਚ ਉਹ ਬੰਦੇ ਦੀ ਜ਼ਮੀਨ ਛੇ ਕਨਾਲ ਹੀ ਨੌ ਸੀ, ਜਿੰਨੀ ਨੌ ਹੋਊਗੀ ਉਨੀ ਇੰਤਕਾਲ।
ਉਹ ਉਹਨੇ ਇੰਤਕਾਲ ਹੋਊਗਾ। ਜੇ ਵੱਧ ਦੀ ਰਜਿਸਟਰੀ ਕਰਵਾ ਵੀ ਗਿਆ ਤਾਂ ਉਹ ਆਪਾਂ ਜਿਹੜੇ ਬੰਦੇ ਨੇ ਰਜਿਸਟਰੀ ਵੱਧ ਕਰਵਾਈ ਹੈ ਉਹ ਤੇ ਆਪਾਂ ਕੇਸ ਪਾ ਕੇ ਉਹਦੀ ਹੋਰ ਜਾਇਦਾਦ ਚੋਂ ਕਿਤੋਂ ਵਸੂਲ ਸਕਦੇ ਹਾਂ, ਪਰੰਤੂ ਇਹਦਾ ਹੱਲ ਕੋਈ ਨਹੀਂ ਹੈ।
ਹਾਂ ਹਾਂ ਹਾਂ। ਹੂੰ ਹੂੰ। ਅੱਛਾ, ਇਹਦਾ ਹੱਲ ਨਹੀਂ ਕੋਈ ਹੈ।
ਜਿੰਨੀ ਆਪਣੇ ਹਿੱਸੇ 'ਚ ਜ਼ਮੀਨ ਉਨੀ ਵੇਚ ਸਕਦੇ ਹਾਂ।
ਹਾਂਜੀ ਹਾਂ।
ਮੁਸਤਰੀ ਹੁਸ਼ਿਆਰਬਾਜ਼ ਜਿਹੜਾ ਬੰਦਾ ਖਰੀਦਦਾ ਉਹਨੇ ਪਹਿਲਾਂ ਪਟਵਾਰੀ ਦੇ ਵਿੱਚ ਜਾ ਕੇ ਚੈੱਕ ਕਰਨਾ ਹੁੰਦਾ ਵੀ ਮੈਂ ਜਿਹੜਾ ਰਕਬਾ ਖਰੀਦ ਰਿਹਾ ਬਾਕੀ ਇੰਨਾ ਬਣਦਾ।
ਹਾਂ ਹਾਂ ਹਾਂ। ਠੀਕ ਆ।
ਜੇ ਹਿੱਸੇ ਤੋਂ ਵੱਧ ਵਿਕ ਜਾਂਦਾ ਤਾਂ ਉਹਦਾ ਇੰਤਕਾਲ ਜੇ ਹੋ ਵੀ ਜਾਵੇ ਤਾਂ ਅਮਲ ਕਰਨ ਲੱਗੇ ਅਮਲ ਨਹੀਂ ਹੁੰਦਾ ਹੈਗਾ jamabandi 'ਚ, jamabandi 'ਚ ਮਾਲਕ ਨਹੀਂ ਬਣਦਾ।
ਠੀਕ ਆ, ਠੀਕ ਹੈ ਜੀ, ਠੀਕ।
ਇਸ ਕਰਕੇ ਰਕਬਾ ਘੱਟ ਸ਼ੋਅ ਹੋ ਜਾਂਦਾ ਕਈ ਵਾਰੀ।
ਅੱਛਾ ਜੀ, ਅੱਛਾ। ਠੀਕ ਹੈ ਸਰ, ਠੀਕ ਆ। ਤੇ ਇੱਕ ਜੇਕਰ ਵਸੀਅਤ ਕਰਾਉਣ ਵਾਲੇ ਦੀ ਮੌਤ ਹੋ ਜਾਂਦੀ ਹੈ ਤਾਂ ਵਸੀਅਤ ਕਿੰਨੇ ਸਮੇਂ ਤੱਕ ਵੈਲਿਡ ਰਹਿੰਦੀ ਹੈ?
ਕੋਈ ਉਹਦੀ ਵੈਲਿਡ ਏ ਵੈਲਿਡ ਆ, ਜਿਉਂਦੇ ਜੀ ਬੰਦਾ ਤੜਾ ਕੇ ਨਾ ਗਿਆ ਹੋਵੇ ਜਿਹਨੇ ਵਸੀਅਤ ਕਰਵਾਈ ਹੋਈ ਆ, ਤੇ ਕੋਈ ਇਹਦੀ ਕੋਈ ਲਿਮਟ ਨਹੀਂ ਹੈਗੀ ਵੀ ਕੋਈ ਕਿੰਨੇ ਸਮੇਂ ਤੱਕ ਵੈਲਿਡ ਆ, ਜਦ ਮਰਜ਼ੀ ਕਰਵਾ ਸਕਦੇ ਹਾਂ ਆਪਾਂ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਆ, ਮਤਲਬ ਜਿਹੜਾ ਬੰਦਾ ਵਸੀਅਤ ਕਰਵਾ ਰਿਹਾ ਉਹਨੇ ਤੜਵਾਈ ਨਾ ਹੋਵੇ।
ਤੜਵਾਈ ਨਾ ਹੋਵੇ। ਕਈ ਵਾਰ ਆਪਾਂ ਅੱਜ ਵਸੀਅਤ ਕਰਵਾਤੀ, ਮਰਨ ਤੋਂ ਮੰਨ ਲਓ ਦਸ ਦਿਨ ਪਹਿਲਾਂ ਅਗਲਾ ਤੜਵਾ ਗਿਆ ਵੀ ਮੈਂ ਇਹ ਵਸੀਅਤ ਕੈਂਸਲ ਕਰਾ ਕੇ ਫਲਾਣੇ ਨੂੰ ਕਰਾ ਰਿਹਾ, ਫੇਰ ਨਹੀਂ।
ਹਾਂਜੀ। ਹੂੰ ਹੂੰ ਹੂੰ। ਠੀਕ ਹੈ ਜੀ। ਇੱਕ ਗੈਰ ਮੁਮਕਿਨ ਮੋਟਰ ਦਾ jamabandi ਵਿੱਚ ਕੀ ਮਤਲਬ ਹੁੰਦਾ ਹੈ?
ਗੈਰ ਮੁਮਕਿਨ ਮੋਟਰ ਜੀ, ਜਦੋਂ ਜਿਵੇਂ ਇਹ ਖਸਰਾ ਨੰਬਰ ਆ ਗਿਆ, ਇਹ ਖਸਰਾ ਨੰਬਰ ਦੇ ਵਿੱਚ ਇੱਥੇ ਇਹ ਖੂਹ ਬਣਿਆ ਹੋਇਆ, ਇਹਨਾਂ ਨੇ ਮੋਟਰ ਲਾ ਲਈ ਹਨਾ, ਜਾਂ ਇੱਥੇ ਜਿਹੜਾ jamabandi ਦੇ ਵਿੱਚ ਤਾਂ ਅੰਦਰਾਜ ਹੋਊਗਾ ਚਾਹ ਦਾ, ਗੈਰ ਮੁਮਕਿਨ ਚਾਹ, ਚਾਹ ਦਾ ਮਤਲਬ ਹੁੰਦਾ ਖੂਹ, ਖੂਹ ਹਾਂ ਜੀ।
ਹਾਂਜੀ। ਹੂੰ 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 ਹੂੰ। ਜੀ। ਠੀਕ ਹੈ। ਠੀਕ ਹੈ। ਬਾਈ, ਅੱਛਾ, ਚਾਹ ਦਾ ਮਤਲਬ ਖੂਹ ਹੁੰਦਾ ਜੀ, ਠੀਕ ਹੈ ਜੀ।
ਤੇ ਜਿਸ ਜੇ ਇਹ ਨੰਬਰ ਦੇ ਵਿੱਚ ਲਾਈ ਹੋਈ ਹੈ ਤਾਂ ਇਹ ਨੰਬਰ ਦੇ ਵਿੱਚੋਂ ਮੰਨ ਲਓ ਦੋ ਮਰਲੇ ਆਪਾਂ ਨੇ ਮੋਟਰ ਲਿਖਤੀ, ਇਹਦਾ ਮਤਲਬ ਇਹ ਆਊਗਾ ਮੌਕੇ ਤੇ ਜੇ ਪਟਵਾਰੀ ਕੋਲੇ ਆਪਣਾ jamabandi ਦੇ ਰਿਕਾਰਡ 'ਚ ਵੀ ਨੌ ਨੰਬਰ ਦੇ ਵਿੱਚੋਂ ਸੱਤ ਅਠਾਰਾਂ ਰਕਬਾ ਜਿਹੜਾ ਉਹ ਹੈਗਾ ਚਾਹੀ ਵਾਹੀਯੋਗ, ਜ਼ੀਰੋ ਦੋ ਮਰਲੇ ਹੈਗੀ ਗੈਰ ਮੁਮਕਿਨ ਮੋਟਰ ਲੱਗੀ ਹੋਈ ਹੈ ਇਹਦੇ 'ਚ, ਇਹ ਮੌਕੇ ਦੀ ਸਥਿਤੀ ਮੁਤਾਬਕ।
ਹੂੰ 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 ਹੂੰ। ਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਮਤਲਬ ਜਿਹੜੀ ਕਿੱਲੇ 'ਤੇ ਮੋਟਰ ਲੱਗੀ ਹੁੰਦੀ ਹੈ ਉਹ ਸਥਿਤੀ ਦੱਸਦੀ ਹੈ ਜੀ।
ਹਾਂ, ਜੇ ਮਕਾਨ ਬਣਿਆ ਹੋਊਗਾ ਤਾਂ ਪਟਵਾਰੀ ਮਕਾਨ ਵੀ ਦਿਖਾਉਂਦਾ ਵੀ ਹਾਂ ਮਕਾਨ ਹੈ, ਮਕਾਨ ਵੀ ਲਿਖੇ ਹੁੰਦੇ ਨੇ।
ਜੀ। ਅੱਛਾ, ਮਕਾਨ ਵੀ ਲਿਖੇ ਹੁੰਦੇ ਨੇ।
ਹਾਂ।
ਠੀਕ ਹੈ ਜੀ। ਸਰ, ਗੈਰ ਮੁਮਕਿਨ ਪਹਾੜੀ ਜ਼ਮੀਨ ਦੀ ਲਿਮਟ ਬਣ ਸਕਦੀ ਹੈ ਜਾਂ ਨਹੀਂ?
ਗੈਰ ਮੁਮਕਿਨ ਦਾ ਮਤਲਬ ਇਹ ਹੁੰਦਾ ਹੈ ਜਿਹੜੀ ਜ਼ਮੀਨ ਕਾਸ਼ਤ ਨਹੀਂ ਕੀਤੀ ਜਾ ਸਕਦੀ ਉਹ ਜ਼ਮੀਨ ਗੈਰ ਮੁਮਕਿਨ ਹੁੰਦੀ ਹੈ। ਜਿਸ ਤਰ੍ਹਾਂ ਕੋਈ ਸਕੂਲ ਬਣ ਜੇ, ਕੋਈ ਉਹ 'ਤੇ ਬਿਲਡਿੰਗ ਬਣਾ ਲਈਏ, ਜਾਂ ਜਾਣੀ ਕਿ ਕਿਸੇ ਕਿਸਮ ਦੀ ਕੋਈ ਵੀ ਉਹ 'ਤੇ ਇਮਾਰਤ ਉਸਾਰੀ ਜਾਂ ਕੁਛ ਵੀ ਹੋ ਜੇ ਜਿੱਥੇ ਫਸਲ ਨਹੀਂ ਬੀਜੀ ਜਾ ਸਕਦੀ, ਉਹ ਜ਼ਮੀਨ ਗੈਰ ਮੁਮਕਿਨ ਹੁੰਦੀ ਹੈ।
ਹਾਂਜੀ। ਹਾਂਜੀ ਹਾਂ। ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਲਿਮਟ ਹੈ, ਲਿਮਟ ਬੈਂਕ ਤਾਂ ਦਿੰਦਾ ਜ਼ਮੀਨ ਨੂੰ ਕਾਸ਼ਤ ਕਰਨ ਵਾਸਤੇ, ਵਾਹੁਣ ਬੀਜਣ ਵਾਸਤੇ, ਉਹ ਤੋਂ ਆਮਦਨ ਪੈਦਾ ਕਰਨ ਵਾਸਤੇ।
ਹਾਂਜੀ। ਹਾਂਜੀ ਹਾਂ।
ਗੈਰ ਮੁਮਕਿਨ ਰਕਬੇ ਤੋਂ ਆਮਦਨ ਨਹੀਂ ਪੈਦਾ ਹੋਣੀ, ਉਹ 'ਤੇ ਲਿਮਟ ਕਾਹਦੀ ਬਣਾਉਣਗੇ ਜੀ?
ਜੀ।
ਇਸ ਕਰਕੇ ਗੈਰ ਮੁਮਕਿਨ ਰਕਬੇ 'ਤੇ ਨਹੀਂ ਲਿਮਟ ਬਣ ਸਕਦੀ।
ਠੀਕ ਹੈ ਜੀ।
ਇੱਕ ਕਹਿੰਦੇ ਗ੍ਰਾਮ ਪੰਚਾਇਤ ਵਾਲੀ ਜ਼ਮੀਨ ਕਿਸੇ ਦੇ ਨਾਮ ਹੋ ਸਕਦੀ ਹੈ ਜਾਂ ਨਹੀਂ?
ਨਹੀਂ ਹੋ ਸਕਦੀ ਜੀ, ਗ੍ਰਾਮ ਪੰਚਾਇਤ ਦੀ ਜ਼ਮੀਨ ਦੀ ਕੋਈ ਕਿਸੇ ਨੂੰ ਵੇਚ ਨਹੀਂ ਸਕਦਾ ਹੈ। ਇਹਦਾ ਜੇ ਕਿਸੇ ਨੇ ਤਬਾਦਲਾ ਕਰਨਾ ਤਾਂ ਵੀ ਡਾਇਰੈਕਟਰ ਤੋਂ ਪ੍ਰਵਾਨਗੀ ਲੈਣ ਤੋਂ ਬਗੈਰ ਤਬਾਦਲਾ ਨਹੀਂ ਹੋ ਸਕਦਾ।
ਠੀਕ ਹੈ ਜੀ। ਜੀ।
ਜੇ ਸਪੋਜ਼ ਕਰੋ ਕਿਤੇ ਕੋਈ ਦਿੱਕਤ ਹੈ ਪੰਚਾਇਤ ਨੂੰ, ਕਿਸੇ ਕੰਮ ਵਾਸਤੇ ਕੋਈ ਹੋਰ ਜ਼ਮੀਨ ਚਾਹੀਦੀ ਹੈ, ਉਹਦੇ ਤਬਾਦਲੇ 'ਚ ਕੋਈ ਹੋਰ ਜ਼ਮੀਨ ਦਊਗੀ ਤਾਂ ਉਹਦੀ ਵੀ ਡਾਇਰੈਕਟਰ ਪ੍ਰਵਾਨਗੀ ਦਊਗਾ ਤਾਂ ਤਬਾਦਲਾ ਹੋ ਸਕਦਾ, ਵੈ ਤਾਂ ਹੋ ਹੀ ਨਹੀਂ ਸਕਦੀ, ਵਿਕ ਤਾਂ ਸਕਦੀ ਨਹੀਂ।
ਹਾਂਜੀ ਹਾਂ। ਹਾਂਜੀ। ਜੀ। ਇੱਕ ਜੇ ਜੇਕਰ ਵਸੀਅਤ ਕਰਾਉਣ ਵਾਲੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਵਸੀਅਤ ਕਿੰਨੇ ਸਮੇਂ ਤੱਕ ਵੈਲਿਡ ਰਹਿੰਦੀ ਆ?
ਵਸੀਅਤ ਤਾਂ ਜਾਣੀ ਕਿ ਆਪਾਂ ਜਿਹੜੀ ਵਸੀਅਤ ਹੈ, ਜੇ ਆਪਾਂ ਇਹਨੂੰ ਨਹੀਂ ਕਰਾਉਂਦੇ, ਕੋਈ ਵਾਰਸ ਦੂਆ ਜਿਹੜੇ ਦੇ ਨਾਂ ਨਹੀਂ ਵਸੀਅਤ ਹੋਈ ਸਿੱਧੀ ਵਿਰਾਸਤ ਕਰਾ ਦਿੰਦਾ, ਫਿਰ ਆਪਾਂ ਨੂੰ ਉਹ 'ਚ ਨੁਕਸਾਨ ਹੋ ਜਾਣਾ ਜੀ।
ਹਾਂਜੀ।
ਫਿਰ ਆਪਾਂ ਅਪੀਲਾਂ ਪਾਵਾਂਗੇ, ਕੇਸ ਕਰ ਲੜਦੇ ਫਿਰਾਂਗੇ।
ਹੂੰ ਹੂੰ ਹੂੰ
ਆਪਾਂ ਨੂੰ ਜਦੋਂ ਵਸੀਅਤ ਕਰਾਈ ਹੋਈ ਹੈ ਤਾਂ ਉਹਦਾ ਵਸੀਅਤ ਦਾ ਇੰਤਕਾਲ ਆਪਾਂ ਨੂੰ ਜਲਦੀ ਕਰਾ ਲੈਣਾ ਚਾਹੀਦਾ, ਲੇਟ ਕਿਉਂ ਕਰਨਾ ਆਪਾਂ ਨੇ ਜੀ।
ਠੀਕ ਹੈ ਜੀ।
ਨਹੀਂ ਤਾਂ ਪਟਵਾਰੀ ਲਵੇ ਜਾ ਕੇ ਹੁਣ ਸਪੋਜ਼ ਕਰੋ ਚਾਰ ਮੁੰਡੇ ਨੇ ਜੀ, ਇੱਕ ਦੇ ਨਾਂ ਵਸੀਅਤ ਕਰ ਗਿਆ, ਤਿੰਨ ਮੁੰਡਿਆਂ ਦੇ ਨਾਂ ਕੀਤੀ ਨਹੀਂ, ਉਹਦੀ ਆਪਦੀ ਜ਼ਮੀਨ ਖਰੀਦੀ ਹੋਈ ਸੀ ਬਾਪ ਦੀ, ਉਹ ਜਿਹਨੂੰ ਮਰਜ਼ੀ ਦੇ ਸਕਦਾ।
ਹੂੰ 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 ਬਿਲਕੁਲ। ਠੀਕ ਠੀਕ ਆ।
ਹੁਣ ਜਿਹੜੇ ਤਿੰਨਾਂ ਨਾਂ ਨਹੀਂ ਕਰਾਈ ਉਹ ਆਪਦਾ ਫਾਇਦਾ ਉਠਾ ਜਾਣਗੇ, ਉਹ ਪਹਿਲਾਂ ਜਾ ਕੇ ਕਰਾ ਲੈਣਗੇ, ਉਹ ਚਾਰਾਂ ਨਾਂ ਇੰਤਕਾਲ ਕਰਾ ਲੈਣਗੇ, ਉਹ ਵਸੀਅਤ ਬਾਅਦ ਚ ਚੱਕੀ ਫਿਰੀ ਜਾਵੇ, ਅਪੀਲਾਂ ਪਾਉਂਦਾ ਰਹੂਗਾ, ਲੜੇ ਲੜਾਈ ਝਗੜੇ ਹੋਣਗੇ, ਕੀ ਫਾਇਦਾ ਜੀ।
ਹੂੰ ਹੂੰ
ਆਪਦਾ ਨਾਲ ਦੀ ਨਾਲ ਕਰਾ ਲੈਣੀ ਚਾਹੀਦੀ ਹੈ, ਟਾਈਮ ਕਿਉਂ ਲਗਾਉਣਾ ਜੀ।
ਠੀਕ ਹੈ ਸਰ। ਇੱਕ ਚੁਣਿੰਦਾ ਨੰਬਰ ਕੀ ਹੁੰਦੇ ਨੇ ਜੀ?
ਚੁਣਿੰਦਾ ਨੰਬਰ ਚੁੱਕਵੇਂ ਨੰਬਰ ਕਹਿ ਲਓ, ਸਪੈਸ਼ਲ ਨੰਬਰ ਕਹਿ ਲਓ, ਜਿਹੜੇ ਛਾਂਟਵੇਂ ਨੰਬਰ ਨੇ ਜਾਣੀ ਕਿ ਉਹਨਾਂ ਨੂੰ ਚੁੱਕਵੇਂ ਨੰਬਰ ਤੇ ਚੁਣਿੰਦਾ ਨੰਬਰ ਜਾਂ ਜਾਣੀ ਕਿ ਕਿਹਾ ਜਾ ਸਕਦਾ।
ਹਾਂਜੀ ਹਾਂ। ਹਾਂਜੀ। ਠੀਕ ਆ। ਉਹ ਜੇ ਵੈਸੇ ਆਪਾਂ ਇੱਕ ਫਰਦ ਲੈਵਲ ਦੀ ਗੱਲ ਕਰੀਏ ਜਾਂ ਰਕਬੇ ਲੈਵਲ ਦੀ ਗੱਲ ਕਰੀਏ।
ਸਪੋਜ਼ ਕਰੋ ਆਪਣੇ ਪੰਜਾਹ ਕਿੱਲਿਆਂ ਦਾ ਟੱਕ ਹੈ ਜੀ, ਉਹ ਚੋਂ ਮੈਂ ਦੋ ਨੰਬਰ ਸਪੈਸ਼ਲ ਕਹਿ ਲਓ ਜਾਂ ਦੋ ਕਿੱਲੇ ਵੇਚਤੇ ਜਿਹੜੇ ਸੜਕ ਤੇ ਲੱਗਦੇ ਨੇ, ਉਹ ਹੁਣ ਤਾਂ ਵਿਕਦੇ ਨਹੀਂ ਹੈਗੇ, ਪਹਿਲਾਂ ਵਿਕਦੇ ਹੁੰਦੇ ਸੀ।
ਹਾਂਜੀ। ਹਾਂਜੀ। ਹਾਂ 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 ਹਾਂ। ਠੀਕ ਆ।
ਉਹਨਾਂ ਨੂੰ ਚੱਕਵੇਂ ਨੰਬਰ ਕਿਹਾ ਜਾਂਦਾ ਸੀ ਵੀ ਇਹ ਚੱਕ ਨੰਬਰ ਛਾਂਟ ਕੇ ਇਹਨੇ ਵਧੀਆ ਨੰਬਰ ਵੇਚਤੇ, ਉਹਨਾਂ ਨੂੰ ਚੱਕਵੇਂ ਵੀ ਕਹਿੰਦੇ ਆ, ਚੁਣਿੰਦਾ ਵੀ ਕਹਿੰਦੇ ਆ।
ਅੱਛਾ ਜੀ। ਠੀਕ। ਇੱਕ ਸਾਂਝੀ ਖੇਵਟ ਵਿੱਚੋਂ ਆਪਣੇ ਖੇਤ ਦੇ ਨੰਬਰ ਲੱਠੇ ਵਿੱਚੋਂ ਕਿਵੇਂ ਦੇਖ ਸਕਦੇ ਹਾਂ?
ਸਾਂਝੀ ਖੇਵਟ ਦੇ ਵਿੱਚੋਂ ਆਪਦੇ ਨੰਬਰ ਜੇ ਤਾਂ ਆਪਣੇ ਨਾਲ ਗਿਰਦਾਵਰੀ ਹੈ, ਉਹਨਾਂ ਜਿਹੜੇ ਨੰਬਰਾਂ ਦੀ ਗਿਰਦਾਵਰੀ ਉਹ ਨੰਬਰ ਆਪਾਂ ਬੜੇ ਆਰਾਮ ਨਾਲ ਦੇਖ ਸਕਦੇ ਹਾਂ।
ਹਾਂ ਜੀ। ਠੀਕ ਹੈ ਜੀ।
ਮਰੱਬਾ ਨੰਬਰ ਉੱਤੇ ਪਾਇਆ ਹੁੰਦਾ, ਥੱਲੇ ਨੰਬਰ ਖਸਰਾ ਪਾਇਆ ਹੁੰਦਾ, ਉਹ ਨਕਸ਼ੇ ਦੇ ਵਿੱਚੋਂ ਆਪਾਂ ਦੇਖ ਕੇ ਬੜੇ ਆਰਾਮ ਨਾਲ ਦੇਖ ਸਕਦੇ ਹਾਂ।
ਹਾਂਜੀ ਹਾਂ।
ਜੇ ਜਾਣੀ ਕਿ ਤਕਸੀਮ ਨਹੀਂ ਹੋਈ, ਖੁਦ ਕਾਸ਼ਤ ਹੈ, ਫਿਰ ਉਹ 'ਚ ਆਪਣੇ ਨੰਬਰਾਂ ਦੀ ਨਹੀਂ ਆਪਾਂ ਨੂੰ ਪਤਾ, ਤੇ ਜਦੋਂ ਆਪਣੇ ਨੰਬਰਾਂ ਦਾ ਪਤਾ ਨਹੀਂ ਤੇ ਆਪਣੇ ਨੰਬਰ ਆਪਾਂ ਦੇਖਾਂਗੇ ਕਿਵੇਂ?
ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਠੀਕ ਹੈ ਜੀ। ਠੀਕ ਆ।
ਉਹ ਤਕਸੀਮ ਤੋਂ ਬਾਅਦ ਹੀ ਆਪਣੇ ਨੰਬਰ ਬਣਨਗੇ, ਤਕਸੀਮ ਤੋਂ ਬਾਅਦ ਹੀ ਆਪਾਂ ਦੇਖ ਸਕਦੇ ਹਾਂ।
ਠੀਕ ਹੈ ਜੀ। ਠੀਕ ਆ। ਤੇ ਇੱਕ ਵਿੱਘੇ ਵਿਸਵੇ ਵਾਲੀ ਜ਼ਮੀਨ ਵਿੱਚ ਪੱਥਰ ਕਿੱਥੇ ਲੱਗਿਆ ਹੁੰਦਾ ਜੀ?
ਮਰੱਬਾਬੰਦੀ ਤੋਂ ਪਹਿਲਾਂ ਜਿਹੜੀ ਮਰੱਬਾਬੰਦੀ ਨਹੀਂ ਇੱਥੇ ਹੋਈ ਹੈ, ਜਿੱਥੇ ਵਿੱਘੇ ਵਿਸਵੇ ਨੇ ਨਾ, ਉੱਥੇ ਟੱਕ ਨੇ ਜਿਹੜੇ ਟੱਕ ਦੇ ਚਾਰੇ ਖੁੰਝ, ਇੱਕ ਬੰਦੇ ਦਾ ਸਪੋਜ਼ ਕਰੋ ਵੀਹ ਕਿੱਲਿਆਂ ਦਾ ਟੱਕ ਹੈ, ਵੀਹ ਕਿੱਲਿਆਂ ਦੇ ਚਾਰੇ ਖੁੰਝਾਂ 'ਚ ਟੱਕ ਤੇ ਪੱਥਰ ਲੱਗੇ ਹੋਏ ਹੁੰਦੇ ਨੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹਾਂ ਠੀਕ ਹੈ ਜੀ। ਜਿਵੇਂ
ਜਿਹੜਾ ਮਾਲਕ ਹੈ, ਸਪੋਜ਼ ਕਰੋ ਵੀਹ ਕਿੱਲਿਆਂ ਦਾ ਮਾਲਕ ਹੈ, ਉਹਦੇ ਚਾਰੇ ਖੁੰਝਾਂ ਤੇ ਜਾਂ ਪੰਜ ਖੁੰਝੇ ਨੇ ਟੱਕ ਦੇ, ਉੱਥੇ ਪੱਥਰ ਹੁੰਦੇ ਨੇ ਲੱਗੇ ਹੋਏ।
ਹਾਂਜੀ ਹਾਂ। ਹਾਂਜੀ। ਤੇ ਇੱਕ ਵਿੱਘੇ ਵਿਸਵੇ ਵਾਲੀ ਜ਼ਮੀਨ ਵਿੱਚ ਪੱਥਰ ਕਿੱਥੇ ਲੱਗਿਆ ਹੁੰਦਾ ਜੀ?
ਮਰੱਬਾਬੰਦੀ ਤੋਂ ਪਹਿਲਾਂ ਜਿਹੜੀ ਮਰੱਬਾਬੰਦੀ ਨਹੀਂ ਇੱਥੇ ਹੋਈ ਹੈ, ਜਿੱਥੇ ਵਿੱਘੇ ਵਿਸਵੇ ਨੇ ਨਾ, ਉੱਥੇ ਟੱਕ ਨੇ ਜਿਹੜੇ ਟੱਕ ਦੇ ਚਾਰੇ ਖੁੰਝੇ, ਇੱਕ ਬੰਦੇ ਦਾ ਸਪੋਜ਼ ਕਰੋ ਵੀਹ ਕਿੱਲਿਆਂ ਦਾ ਟੱਕ ਹੈ, ਵੀਹ ਕਿੱਲਿਆਂ ਦੇ ਚਾਰੇ ਖੁੰਝਾਂ 'ਚ ਟੱਕ ਤੇ ਪੱਥਰ ਲੱਗੇ ਹੋਏ ਹੁੰਦੇ ਨੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹਾਂ ਠੀਕ ਹੈ ਜੀ। ਜਿਵੇਂ
ਜਿਹੜਾ ਮਾਲਕ ਹੈ, ਸਪੋਜ਼ ਕਰੋ ਵੀਹ ਕਿੱਲਿਆਂ ਦਾ ਮਾਲਕ ਹੈ, ਉਹਦੇ ਚਾਰੇ ਖੁੰਝਾਂ ਤੇ ਜਾਂ ਪੰਜ ਖੁੰਝੇ ਨੇ ਟੱਕ ਦੇ, ਉੱਥੇ ਪੱਥਰ ਹੁੰਦੇ ਨੇ ਲੱਗੇ ਹੋਏ।
ਹਾਂਜੀ ਹਾਂ। ਹਾਂਜੀ। ਤੇ ਜਿਵੇਂ ਆਪ ਮੰਨ ਲਓ ਆਪਣਾ ਚਾਰਾ ਚੌਰਸ ਖੇਤ ਲਾ ਲਓ, ਟੱਕ ਲਾ ਲਿਆ ਆਪਾਂ ਨੇ।
ਹਾਂਜੀ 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 ਹਾਂ, ਚੌਰਸ ਟੱਕ ਤਾਂ ਇਹਦੇ ਚਾਰੇ ਪਾਸੇ ਹੋਣਗੇ, ਜੇ ਪੰਜ ਖੁੰਝੇ ਨੇ ਤਾਂ ਪੰਜਵੇਂ ਖੁੰਝੇ ਤੇ ਵੀ ਲੱਗ ਜੂ ਪੱਥਰ, ਬਸ ਟੱਕ ਦੇ ਮੁਤਾਬਕ ਹੁੰਦੇ ਨੇ।
ਅੱਛਾ ਜੀ। ਮਤਲਬ ਟੱਕ ਦੇ ਮੁਤਾਬਕ ਉਹਦਾ ਕੋਈ ਸਪੈਸ਼ਲ ਨਹੀਂ ਹੁੰਦਾ ਵੀ ਵੀ ਇੱਥੇ ਹੋਣਾ ਜ਼ਰੂਰੀ ਹੈ ਜਾਂ ਉਰੇ ਹੋਣਾ ਜ਼ਰੂਰੀ ਹੈ।
ਹਾਂ, ਸਪੈਸ਼ਲ ਨਹੀਂ ਪੱਥਰ ਹੈਗੇ ਵੀ। ਹਾਂ ਹਾਂ ਹਾਂ, ਨਾ ਨਾ ਨਾ,
ਇੱਕ ਬਿਲਾ ਰਹਿਣ ਕੀ ਹੁੰਦਾ ਜੀ?
ਬਿਲਾ ਰਹਿਣ, ਬਿਲਾ ਦਾ ਮਤਲਬ ਹੁੰਦਾ ਬਿਨਾ।
ਅੱਛਾ ਜੀ।
ਬਿਨਾ ਗਹਿਣੇ ਤੋਂ।
ਠੀਕ,
ਰਹਿਣ ਦਾ ਮਤਲਬ ਆਪਾਂ ਜਿਹੜੀ ਗਹਿਣੇ ਕਰਦੇ ਆ ਉਹਨੂੰ ਕਹਿੰਦੇ ਆ।
ਹਾਂਜੀ, ਠੀਕ ਹੈ ਜੀ।
ਬਿਲਾ ਦਾ ਮਤਲਬ ਹੁੰਦਾ ਬਿਨਾ, ਬਿਨਾ ਗਹਿਣੇ ਤੋਂ ਜਿਹੜਾ ਰਕਬਾ ਹੈ, ਬਗੈਰ ਗਹਿਣੇ ਤੋਂ, ਉਹ ਰਕਬੇ ਨੂੰ ਬਿਨਾ ਬਿਲਾ ਰਹਿਣ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ।
ਸਪੋਜ਼ ਕਰੋ ਮੇਰੇ ਲਈ ਚਾਰ ਕਿੱਲੇ ਨੇ, ਮੈਂ ਇੱਕ ਕਿੱਲਾ ਗਹਿਣੇ ਕਰਤਿਆ, ਉਹ ਤਾਂ ਆ ਜਾਊਗਾ ਮੇਰੇ ਵੱਲੋਂ ਰਾਹਨ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ ਜੀ।
ਜਿਹੜੇ ਤਿੰਨ ਕਿੱਲੇ ਬਾਕੀ ਬਚ ਗਏ ਉਹ ਆ ਜਾਣਗੇ ਬਿਲਾ ਰਾਹਨ ਜੀ। ਉਹ ਫਰਦ ਦੇ ਵਿੱਚ ਮਾਲਕੀ ਦਾ ਅੰਦਰਾਜ ਆਉਂਦਾ ਜਦੋਂ, ਉੱਥੇ ਫਰਕ ਦੇਖਣਾ ਪੈਂਦਾ ਇਹ ਜੀ ਵੀ ਮੈਂ ਕਿੰਨੇ ਗਹਿਣੇ ਕਰੇ ਨੇ, ਕਿੰਨੇ ਮੇਰੇ ਬਿਲਾ ਰਹਿਣ ਨੇ।
ਹਾਂ ਹਾਂ, ਅੱਛਾ ਜੀ।
ਉਹ ਖੰਡ ਜਦੋਂ ਇੰਤਕਾਲ ਦਾ ਅਮਲਾ ਆਉਂਦਾ ਨਾ jamabandi 'ਚ, ਉਸ ਟਾਈਮ ਉਹ jamabandi ਦੇ ਅੰਦਰਾਜ ਦੇ ਵਿੱਚ ਆਉਂਦਾ ਸ਼ਬਦ ਇਹ।
ਹਾਂ ਹਾਂ ਹਾਂ, ਠੀਕ ਆ,
ਹਾਂਜੀ, ਹੁੰਦਾ ਜੀ ਖੁਦ ਜਾਣੀ ਕਿ ਆਪ, ਕਾਸ਼ਤ ਦਾ ਮਤਲਬ ਵਾਹੁਣ ਵਾਲਾ, ਖੁਦ ਕਾਸ਼ਤ ਜਿਹੜਾ ਜ਼ਮੀਨ ਆਪਦੇ ਆਪ ਵਾਹੁੰਦਾ ਹੋਵੇ, ਮਾਲਕ ਹੋਵੇ ਤੇ ਆਪ ਵਾਹੁੰਦਾ, ਉਹਨੂੰ ਖੁਦ ਕਾਸ਼ਤ ਕਿਹਾ ਜਾਂਦਾ ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।